ਬਹੁਤ ਹੌਲ ਦੇ ਪੁੱਤ ਸਾਰਾ ਦਿਨ ਮਰੀ ਪਈਆਂ ਪੁੱਤ, ਬਸ ਮੇਰੇ ਚ ਹੁਣ ਕੁਛ ਨਹੀਂ ਹੈਗਾ। ਛੇ ਮਹੀਨੇ ਹੋ ਗਏ ਪੁੱਤ ਮੇਰੇ ਚ ਕੁਛ।
ਮੈਂ ਕਹਿੰਦੀ ਹੁੰਦੀ ਸੀ, ਬੇਟੇ ਮੇਰੇ ਕੋਲ ਇੱਕ ਰਾਤ ਆ ਜਾ ਸਮਾਣੇ 'ਚ, ਇੱਕ ਰਾਤ ਵੀ ਨਹੀਂ ਰਿਹਾ। ਹੁਣ ਮੈਂ ਜਦ ਛੱਤ ਤੇ ਚੜ੍ਹ ਕੇ ਦੇਖਦੀ ਆ, ਮੇਰਾ ਪੁੱਤ ਬੈਠਾ ਹੈ। ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਤਾਂ ਸਾਰੇ ਇੱਥੇ ਮਰ ਹੀ ਸਕਦੇ ਆ।
ਕੋਈ ਨਾ ਮਾਤਾ ਜੀ।
ਪੁੱਤ ਮੈਂ ਤਾਂ ਮਰ ਗਈ ਬਸ ਪੁੱਤ, ਮੇਰੇ ਚ ਹੁਣ ਕੁਛ ਨਹੀਂ ਹੈਗਾ। ਚਾਰ ਪੰਜ ਦਿਨ ਹੋ ਗਏ ਪੁੱਤ, ਤਰਪਾਲ ਨਾਲ ਤਾਪਣ ਲੱਗ ਰਹੀ ਸੀ, ਬਿੰਦੇ ਬਿੰਦੇ ਪੂੰਝ ਰਹੀ ਸੀ।
ਬੇਬੇ, ਜੇ ਕੋਈ ਕੱਲ ਨੂੰ ਭਾਣਾ ਵਾਪਰ ਗਿਆ ਫੇਰ ਬੜੇ ਇਹਨਾਂ ਦੇ ਨਾਮ ਤੇ ਰੋਟੀਆਂ ਸੇਕਣ ਆਉਣਗੇ।
ਫੇਰ ਤਾਂ ਬੇਟੇ ਤਮਾਸ਼ਾ ਦੇਖਣ ਬਹੁਤ ਬਹੁਤ ਆਣਗੇ, ਤਮਾਸ਼ਗੀਰੀ ਦੁਨੀਆ। ਫਿਰ ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਇਹ ਕਹੂੰਗੀ ਵੀ ਹੁਣ ਸਾਡੇ ਤਾਂ ਹੱਥ ਖੜੇ ਨੇ ਬਾਜਾਂ ਵਾਲਿਆ, ਤੂੰ ਹੀ ਦੇਖੀ, ਤੂੰ ਹੀ ਦੇਈ ਸਰਾਪ ਇਹਨਾਂ ਦੁਨੀਆ ਨੂੰ। ਅਲੋਪ ਹੀ ਹੋ ਜਾਣ ਮੇਰੇ ਵਾਹਿਗੁਰੂ ਦੇ ਸਰੂਪ, ਕਿਸੇ ਨੂੰ ਦਰਸ਼ਨ ਹੀ ਨਾ ਹੋਵੇ ਮੇਰੇ ਵਾਹਿਗੁਰੂ ਦਾ। ਤੜਫ ਤੜਫ ਕੇ ਲੋਕ ਐਵੇਂ ਜਿਵੇਂ ਜਾਣ ਜਿਵੇਂ ਮੇਰਾ ਬੱਚਾ ਜਾ ਰਿਹਾ।
ਮੈਂ ਰੋਜ਼ ਗੱਲ ਕਰਦੀ ਆ ਬੇਟੇ, ਮੇਰੇ ਨਾਲ ਬਸ ਇਹੀ ਗੱਲ ਹੈ ਉਹਦੀ, ਜਿੱਦੇ ਦਾ ਚੜ੍ਹਿਆ ਵੀ ਕਾਨੂੰਨ ਪਾਸ ਕਰਾਏ ਬਿਨਾਂ ਮੈਂ ਥੱਲੇ ਨਹੀਂ ਆਉਂਦਾ।
ਸੱਚੇ ਪਾਤਸ਼ਾਹ ਦਾ ਪਿਆਰ ਹੈ ਹੀ ਨਹੀਂ ਜੇ ਕਿਸੇ ਨੂੰ, ਤਾਂ ਗੁਰਦੁਆਰੇ ਕਿਉਂ ਬਣੇ ਹੋਏ ਨੇ? ਜੇ ਗੁਰਦੁਆਰੇ ਬਣੇ ਹੋਏ ਨੇ ਤਾਂ ਗੁਰਸਿੱਖ ਕਿਉਂ ਨਹੀਂ ਉੱਠਦੇ?
ਪ੍ਰਚਾਰ ਤਾਂ ਬਹੁਤ ਕਰਦੇ ਨੇ ਜੀ, ਬਾਣੀ ਨਾਲ ਜੁੜੋ, ਬਾਣੇ ਦੇ ਧਾਰਨੀ ਹੋਵੋ, ਪਰ ਇੱਧਰ ਨੂੰ ਕਿਉਂ ਨਹੀਂ ਰੁੱਖ ਹੋ ਰਿਹਾ?
ਬਿਲਕੁਲ ਬਿਲਕੁਲ, ਇਹ ਪ੍ਰਚਾਰ ਇਹਨਾਂ ਦਾ ਝੂਠਾ ਹੀ ਹੈ। ਇਹ ਪ੍ਰਚਾਰ ਇਹਨਾਂ ਦਾ ਇੱਕ ਦਿਖਾਵਾ ਹੀ ਹੈ। ਇਹ ਪ੍ਰਚਾਰ ਇਹਨਾਂ ਦਾ ਗੱਲੇ ਗੋਲਕ ਭਰਨ ਵਾਲਾ ਹੈ। ਸਿਰਫ ਗੋਲਕਾਂ ਵਾਸਤੇ ਖਾਲਸੇ ਨੇ, ਬਾਕੀ ਖਾਲਸੇ ਨਹੀਂ ਹੈਗੇ।
ਜੀ ਚੇਤਨ ਸਿੰਘ ਜੋੜੇ ਮਾਜਰੇ ਨੇ ਮੁੱਦਾ ਚੁੱਕਿਆ ਜੀ ਵਿਧਾਨ ਸਭਾ 'ਚ, ਬੋਲੇ ਨੇ ਉਹ ਹੱਕ 'ਚ।
ਚੇਤਨ ਵੀਰ ਜੀ ਨੇ ਤਾਂ ਗੋਗਲੂਆਂ ਤੋਂ ਮਿੱਟੀ ਝਾੜੀ ਹੈ ਰਾਜੇ, ਉਹਨੇ ਤਾਂ ਗੋਗਲੂਆਂ ਤੋਂ ਮਿੱਟੀ ਝਾੜੀ ਹੈ।
ਸਕਦੇ।
ਸਾਡੀ ਵਿਧਾਨ ਸਭਾ ਸਿਰਫ ਲੜਨ ਜੋਗੀ ਉਹ ਹੈ, ਇਹ ਇੱਕ ਦੂਜੇ ਨਾਲ ਭਿੜਨ ਜੋਗੇ ਹੀ ਨੇ। ਸਾਹਿਬ ਪਹੁੰਚਦੇ ਨੇ, ਦਿਖਾਓ ਇੱਥੇ ਕੌਣ ਹੈ, ਦਿਖਾਓ ਇੱਥੇ ਕਿਹੜਾ ਖਾਲਸਾ ਹੈ, ਕਿਹੜੇ ਗੁਰੂ। ਇੱਥੇ ਬੱਤੀ ਗੁਰਦੁਆਰੇ ਨੇ, ਬੱਤੀ ਗੁਰਦੁਆਰਿਆਂ ਦੇ ਵਿੱਚ ਬੱਤੀ ਸਿੰਘ, ਕੋਈ ਇੱਕ ਇੱਕ ਸਿੰਘ ਤਾਂ ਨਹੀਂ ਰਹਿੰਦਾ, ਠੀਕ ਹੈ। ਹਰੇਕ ਗੁਰਦੁਆਰੇ 'ਚ ਦਸ ਦਸ ਸਿੰਘ ਬੈਠੇ ਨੇ, ਪਰਿਵਾਰਾਂ ਨੂੰ ਲਈ ਬੈਠੇ ਨੇ। ਜੇ ਸਾਰੇ ਸਾਰੇ ਉਰੇ ਆਉਣ ਤਾਂ ਇੱਥੇ ਤਾਂ ਪੰਡਾਲ, ਇੱਥੇ ਮੋਰਚਾ ਉਹਨਾਂ ਨਾਲ ਹੀ ਭਰ ਜੇ। ਇਹਨਾਂ ਤੋਂ ਆਪਦਾ ਹੀ ਸਿਆਪਾ ਹੀ ਨਹੀਂ ਮੁੱਕਦਾ, ਇਹ ਆਪਦੇ ਸਿਆਪੇ ਨੂੰ ਹੀ ਲਈ ਫਿਰਦੇ ਨੇ, ਇਹ ਹੋਰ ਕਿਸੇ ਦੀ ਤਾਂ ਸੁਣੇ ਹੀ ਨਹੀਂ ਰਹੇ। ਫਿੱਟ ਲਾਂਤੀਆਂ ਨੇ ਕਿੰਨਾ ਇਸ ਸਰਕਾਰ ਨੂੰ, ਇਸ ਦੁਨੀਆ ਨੂੰ, ਇਸ ਪਬਲਿਕ ਨੂੰ, ਇਸ ਸਮਾਣੇ ਨੂੰ, ਕਿਉਂਕਿ ਸਰਕਾਰ ਨੇ ਇਹੀ ਕਿਹਾ ਜੇ ਇਹਦੇ ਮਗਰ ਕੋਈ ਹੈਗਾ ਤਾਂ ਠੀਕ ਹੈ, ਨਹੀਂ ਬੈਠਾ ਰਹੇ। ਦੱਸੋ ਹੁਣ ਮਗਰ ਕਿੱਥੋਂ ਲਿਆਈਏ ਅਸੀਂ? ਇੱਕ ਵਾਰੀ ਉੱਠ ਕੇ ਕਹਿ ਦੇਣ ਵੀ ਇਕੱਲਾ ਗੁਰਜੀਤ ਦਾ ਗੁਰੂ ਹੈ, ਤਾਂ ਅਸੀਂ ਇੱਕ ਦਿਨ ਨਹੀਂ ਕਹਿੰਦੇ ਵੀ ਹਾਂ ਅਸੀਂ ਸਾਰਾ ਪਰਿਵਾਰ ਹੀ ਇੱਥੇ ਸ਼ਹੀਦੀ ਪਾ ਦਾਂਗੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ ਦੇ ਵਿੱਚ ਸਖਤ ਕਾਨੂੰਨ ਬਣਨ, ਜਿਹੜਾ ਬੇਅਦਬੀ ਕਰਦਾ ਉਹਨਾਂ ਨੂੰ ਸਖਤ ਸਜ਼ਾ ਮਿਲੇ, ਇਹ ਮੰਗ ਨੂੰ ਲੈ ਕੇ ਤਕਰੀਬਨ ਇੱਕ ਸੌ ਅਠੱਤਰ ਦਿਨਾਂ ਤੋਂ ਭਾਈ ਗੁਰਜੀਤ ਸਿੰਘ ਜੀ ਚਾਰ ਸੌ ਫੁੱਚੇ ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਨੇ। ਸੋ ਬੜਾ ਲੰਮਾ ਟਾਈਮ ਹੋ ਗਿਆ, ਸਰਦੀਆਂ ਲੰਘ ਗਈਆਂ, ਗਰਮੀਆਂ ਆ ਗਈਆਂ, ਹੌਸਲੇ ਬੁਲੰਦ ਨੇ ਭਾਈ ਸਾਹਿਬ ਦੇ। ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ, ਗੱਲ ਕਰਦੇ ਆ। ਹਾਂਜੀ ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੇਟੇ
ਮਾਤਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਭਾਈ ਗੁਰਜੀਤ ਸਿੰਘ ਨੂੰ? ਬੜਾ ਲੰਮਾ ਟਾਈਮ ਹੋ ਗਿਆ ਜੀ ਟਾਵਰ ਤੇ ਬੈਠੇ ਨੇ, ਇੱਕ ਮਾਂ ਦਾ ਦਿਲ ਕੀ ਕਹਿੰਦਾ ਜੀ?
ਬੇਟਾ ਜੀ, ਮੇਰੇ ਤਾਂ ਦਿਲ ਬਸ ਬਹੁਤ ਔਖੀ ਆ ਪੁੱਤ। ਮੈਂ ਮੈਂ ਸੰਗਤ ਮੂਹਰੇ ਇਹੀ ਬੇਨਤੀਆਂ ਕਰਦੀ ਹਾਂ, ਮੈਨੂੰ ਛੇ ਮਹੀਨੇ ਹੋ ਗਏ ਬੇਨਤੀਆਂ ਕਰਦੀ ਨੂੰ ਵੀ ਮੇਰੇ ਪੁੱਤ ਦੀ ਸਾਰ ਲੈ ਲਓ
ਹੂੰ ਹੂੰ
ਮੇਰੀ ਮੈਂ ਮਾਸੀ
ਭਾਈ, ਮੇਰੇ ਪੁੱਤ ਦੀ ਸਾਰ ਲੈ ਲਓ ਬੱਚਿਓ।
ਹੂੰ
ਮੈਂ ਸਾਰੀ ਸੰਗਤ ਨੂੰ, ਸਮਾਣੇ ਦੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਬੜੇ ਬੜੇ ਗੁਰਦੁਆਰੇ ਬਾਬਿਆਂ ਨੂੰ, ਸਭ ਨੂੰ ਕਹਿੰਦੀ ਆ ਵੀ ਤੁਸੀਂ ਵੱਧ ਤੋਂ ਵੱਧ ਸੰਗਤ ਉਰੇ ਆਓ, ਇਕੱਠ ਕਰਕੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋ ਜਾਣ, ਉਹ ਥੱਲੇ ਆ ਜੇ।
ਹੂੰ
ਬਿਨਾਂ ਕਾਨੂੰਨ ਪਾਸ ਕਰਾਏ ਬੇਟੇ ਥੱਲੇ ਨਹੀਂ ਆਉਂਦਾ।
ਹੂੰ
ਮੈਂ ਰੋਜ਼ ਗੱਲ ਕਰਦੀ ਹਾਂ ਬੇਟੇ, ਮੇਰੇ ਨਾਲ ਬਸ ਇਹੀ ਗੱਲ ਹੈ ਉਹਦੀ, ਜਿੱਦਾਂ ਦਾ ਚੜ੍ਹਿਆ ਵੀ ਕਾਨੂੰਨ ਪਾਸ ਕਰਾਏ ਬਿਨਾਂ ਮੈਂ ਥੱਲੇ ਨਹੀਂ ਆਉਂਦਾ, ਚਾਹੇ ਮੈਂ ਮਰਾਂ ਚਾਹੇ ਮੈਂ ਰਹਾਂ, ਕੁਛ ਹੋ ਜੇ ਚਾਹੇ ਮੈਨੂੰ ਵੀ, ਪਰ ਮੈਂ ਥੱਲੇ ਨਹੀਂ ਆਉਂਦਾ ਬੇਟੇ। ਬਸ ਇਹੀ ਉਹਦੀ ਉਹ ਹੈ ਬੇਟੇ।
ਬਸ ਬਹੁਤ ਹੋ ਗਿਆ।
ਜੀ ਹਾਂਜੀ, ਕੀ ਨਾਮ ਹੈ ਜੀ?
ਹਾਂ, ਮੈਂ ਮਾਸੀ ਜੀ ਹਾਂ, ਰੁਪਿੰਦਰ ਕੌਰ।
ਜੀ ਹਾਂ ਮਾਤਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਹਰ ਇੱਕ ਕਹਿ ਰਿਹਾ ਕਿ ਅਸੀਂ ਗੁਰੂ ਦੇ ਸਿੰਘ ਹਾਂ, ਪਰ ਗੁਰੂ ਦੇ ਲਈ ਇੱਥੇ ਅੱਜ ਕਿੰਨੀ ਕੁ ਸੰਗਤ ਪਹੁੰਚੀ ਹੈ ਜੀ? ਵੱਡੀ ਕਾਲ ਦਿੱਤੀ ਗਈ ਸੀ, ਪਤਾ ਲੱਗ ਰਿਹਾ ਹੈ।
ਦੇਖੋ ਬੇਟੇ, ਮੀਡੀਆ ਦਰਜੇ ਤੁਸੀਂ ਇਹ ਸਾਰੇ ਕਿਤੇ ਗੱਲ ਪਹੁੰਚਾਓਗੇ, ਤੁਹਾਡਾ ਧੰਨਵਾਦ ਬੇਟੇ ਸਭ ਤੋਂ ਪਹਿਲਾਂ ਤਾਂ।
ਹੂੰ ਜੀ
ਤੇ ਇਹ ਗੱਲ ਜੇ ਤੁਸੀਂ ਸੁਣ ਰਹੇ ਹੋ ਤੇ ਲੈ ਕੇ ਜਾ ਰਹੇ ਹੋ ਤਾਂ ਇਹ ਜ਼ਰੂਰ ਪਹੁੰਚਾਇਓ, ਹਰ ਪਾਸੇ ਪਹੁੰਚਾਇਓ ਇਹ ਗੱਲ।
ਜੀ ਹੂੰ
ਤੁਸੀਂ ਅਗਰ ਪਹੁੰਚਾਓਗੇ ਤਾਂ ਹੀ ਫਾਇਦਾ ਸਾਡਾ ਬੋਲਣ ਦਾ।
ਹੂੰ
ਪਹਿਲੀ ਗੱਲ ਤਾਂ ਮੈਂ ਇਹੀ ਕਹਿੰਦੀ ਹਾਂ ਰਾਜੀ ਤੁਹਾਨੂੰ ਕਿ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਦੇ ਕਹਿੰਦੇ ਨੇ ਵੀ ਇਹ ਸਰਕਾਰ ਹੱਥ ਵੱਸ ਹੈ, ਤੇ ਸਰਕਾਰ ਵਾਸਤੇ ਕੋਈ ਵੱਡੀ ਗੱਲ ਵੀ ਨਹੀਂ ਹੈ, ਕਿਉਂਕਿ ਮੋਰਚੇ ਮੋਰਚਿਆਂ ਦਾ ਫਰਕ ਹੁੰਦਾ ਹੈ।
ਹੂੰ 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 ਹੂੰ
ਇੱਕ ਮੋਰਚਾ ਸੀਗਾ ਕਿਸਾਨਾਂ ਦਾ, ਉਹ ਕਿਸਾਨਾਂ ਦੇ ਮੋਰਚੇ ਤੇ ਸਰਕਾਰ ਸੀ ਜਿਹੜੀ, ਉਹਨੂੰ ਕੋਈ ਘਾਟਾ ਵਾਧਾ ਹੋਣਾ ਉਸ ਮੋਰਚੇ ਦਾ, ਤਕਲੀਫ ਹੋਣੀ ਉਸ ਮੋਰਚੇ ਦੀ।
ਹੂੰ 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 ਜੀ
ਤੇ ਇੱਕ ਮੋਰਚਾ ਸੀਗਾ ਚੰਡੀਗੜ੍ਹ, ਉਸ ਮੋਰਚੇ ਦਾ ਵੀ ਕੋਈ ਡਰ ਹੋਣਾ ਵੀ ਜੇ ਬੰਦੀ ਬੰਦੀ ਸਿੰਘਾਂ ਨੂੰ ਬਾਹਰ ਕੱਢ ਲਿਆ ਪਤਾ ਨਹੀਂ ਕੀ ਕਰ ਦੇਣਗੇ, ਉਹਨਾਂ ਦਾ ਵੀ ਕੋਈ ਡਰ ਹੋਣਾ।
ਹੂੰ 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 ਹੂੰ
ਤੇ ਇੱਕ ਮੋਰਚਾ ਜਿਹੜਾ ਇਹ ਸਿਰਫ ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ, ਇਹ ਹਰ ਇੱਕ ਦੀਨ ਦੁਨੀਆ ਦਾ, ਹਰ ਇੱਕ ਦਾ, ਹਰ ਇੱਕ ਮਜ਼ਹਬ ਦਾ ਵੀ ਹੈ।
ਹੂੰ
ਇਹ ਕੋਈ ਜ਼ਰੂਰੀ ਨਹੀਂ ਵੀ ਆਪਣਾ ਸਿੱਖਾਂ ਦਾ ਹੀ ਹੈ, ਇਹ ਤਾਂ ਸਭ ਦਾ ਹੈ।
ਹੂੰ
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਦਾ ਪਿਆਰ ਹੈ ਹੀ ਨਹੀਂ ਜੇ ਕਿਸੇ ਨੂੰ, ਤਾਂ ਗੁਰਦੁਆਰੇ ਕਿਉਂ ਬਣੇ ਹੋਏ ਨੇ?
ਹੂੰ
ਜੇ ਗੁਰਦੁਆਰੇ ਬਣੇ ਹੋਏ ਨੇ ਤਾਂ ਗੁਰਸਿੱਖ ਕਿਉਂ ਨਹੀਂ ਉੱਠਦੇ?
ਹੂੰ
ਤੇ ਗੁਰਸਿੱਖ ਜੇ ਉੱਠਦੇ ਨੇ, ਜੇ ਗੁਰਸਿੱਖ ਕਿਉਂ ਨਹੀਂ ਉੱਠਦੇ ਤਾਂ ਸੱਚੇ ਪਾਤਸ਼ਾਹ ਦੇ ਸਰੂਪ ਨੂੰ ਸਵੇਰੇ ਅੰਮ੍ਰਿਤ ਵੇਲੇ ਕਿਉਂ ਬਿਰਾਜਮਾਨ ਕਰਦੇ ਨੇ?
ਹੂੰ
ਜੇ ਸੱਚੇ ਪਾਤਸ਼ਾਹ ਨੂੰ ਬਿਰਾਜਮਾਨ ਕਰਦੇ ਨੇ ਤਾਂ ਉਹਨੂੰ ਮੱਥਾ ਕਿਉਂ ਟੇਕਦੇ ਨੇ?
ਹੂੰ
ਜੇ ਉਹਨੂੰ ਮੱਥਾ ਟੇਕਦੇ ਨੇ ਤਾਂ ਫਿਰ ਉਹਦਾ ਪਿਆਰ ਕਿੱਥੇ ਹੈ?
ਹੂੰ
ਜੇ ਸੱਚੇ ਪਾਤਸ਼ਾਹ ਨੂੰ ਐਨ ਸਰੂਪ ਨੂੰ ਇੰਨਾ ਪਿਆਰ ਕਰਦੇ ਨੇ, ਸਵੇਰੇ ਅੰਮ੍ਰਿਤ ਵੇਲੇ ਲਿਆ ਕੇ ਬਿਰਾਜਮਾਨ ਕਰਦੇ ਨੇ, ਮੈਂ ਸਾਰੇ ਤਖਤ ਵਾਲਿਆਂ ਨੂੰ, ਸੱਚੇ ਪਾਤਸ਼ਾਹ ਤਖਤ ਸਾਹਿਬ, ਪੰਜੇ ਤਖਤ ਸਾਹਿਬ ਦੇ ਗ੍ਰੰਥੀਆਂ ਨੂੰ ਵੀ, ਜਥੇਦਾਰਾਂ ਨੂੰ ਵੀ, ਸਭ ਨੂੰ ਅਪੀਲ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਦਾ ਸਰੂਪ ਤੁਸੀਂ ਸਵੇਰ ਵੇਲੇ ਬਿਰਾਜਮਾਨ ਕਰਦੇ ਹੋ, ਸ਼ਾਮ ਵੇਲੇ ਸੱਚੇ ਪਾਤਸ਼ਾਹ ਨੂੰ ਵਿਸ਼ਰਾਮ ਸੱਚਖੰਡ ਵਿੱਚ ਲਿਜਾਂਦੇ ਹੋ, ਤਾਂ ਫਿਰ ਤੁਹਾਡਾ ਇਹ ਪਿਆਰ ਹੈ ਜਿਹੜਾ ਇਹ ਬਾਹਰ ਕਿਉਂ ਨਹੀਂ ਦਿਸਦਾ ਕਿਸੇ ਨੂੰ?
ਹੂੰ
ਬਾਹਰ ਦਿਸੇ ਤਾਂਹੀਓ ਪਤਾ ਲੱਗੇ ਨਾ ਵੀ ਗਿਆਨੀ ਖਾਲਸੇ ਨੇ ਜਿਹੜੇ ਵੀ ਇਹ ਚੰਗਾ ਕੰਮ ਕਰਦੇ ਨੇ।
ਇਹ ਪ੍ਰਚਾਰ ਤਾਂ ਬਹੁਤ ਕਰਦੇ ਨੇ ਜੀ, ਬਾਣੀ ਨਾਲ ਜੁੜੋ, ਬਾਣੇ ਦੇ ਧਾਰਨੀ ਹੋਵੋ, ਪਰ ਇੱਧਰ ਨੂੰ ਕਿਉਂ ਨਹੀਂ ਰੁੱਖ ਹੋ ਰਿਹਾ?
ਬਿਲਕੁਲ ਬਿਲਕੁਲ, ਇਹ ਪ੍ਰਚਾਰ ਇਹਨਾਂ ਦਾ ਝੂਠਾ ਹੀ ਹੈ, ਇਹ ਪ੍ਰਚਾਰ ਇਹਨਾਂ ਦਾ ਇੱਕ ਦਿਖਾਵਾ ਹੀ ਹੈ, ਇਹ ਪ੍ਰਚਾਰ ਇਹਨਾਂ ਦਾ ਗੱਲੇ ਗੋਲਕ ਭਰਨ ਵਾਲਾ ਹੈ।
ਹੂੰ ਹੂੰ ਹੂੰ
ਇਹ ਜਦੋਂ ਗੋਲਕ ਲਾ ਦਿੰਦੇ ਨੇ, ਪ੍ਰਚਾਰਕ ਕਥਾਵਾਚਕ ਸਾਰੇ ਬੈਠਦੇ ਨੇ, ਕੀਰਤਨੀਏ ਰਾਗੀ ਢਾਡੀ ਸਾਹਿਬ ਬੈਠਦੇ ਨੇ, ਤਾਂ ਗੁਰਦੁਆਰਿਆਂ ਦੇ ਵਿੱਚ ਗੱਲੇ ਦੇ ਵਿੱਚ ਮਾਇਆ ਦਾ ਸਾਰਾ ਕਾਰਨਾਮਾ ਹੈ, ਹੋਰ ਕੋਈ ਨਹੀਂ, ਸਿੱਖੀ ਦਾ ਕੋਈ ਨਹੀਂ, ਸਿੱਖੀ ਕਿਸੇ ਦੀ ਨਹੀਂ, ਸਿੱਖੀ ਨੂੰ ਕੋਈ ਪਿਆਰ ਨਹੀਂ ਕਰਦਾ, ਸਿਰਫ ਪਿਆਰ ਗੋਲਕ ਨੂੰ ਪਿਆਰ ਹੋ ਰਿਹਾ।
ਹੂੰ ਹੂੰ
ਇਹ ਗੋਲਕਾਂ ਭਰਦੀਆਂ ਨੇ ਖਾਲਸਿਆਂ ਦੀਆਂ, ਸਿਰਫ ਗੋਲਕਾਂ ਵਾਸਤੇ ਖਾਲਸੇ ਨੇ, ਬਾਕੀ ਖਾਲਸੇ ਨਹੀਂ ਹੈਗੇ।
ਹੂੰ
ਮੇਰੇ ਸੱਚੇ ਪਾਤਸ਼ਾਹ ਪਿਤਾ ਗੁਰੂ ਗ੍ਰੰਥ ਸਾਹਿਬ ਵਾਸਤੇ ਖਾਲਸੇ ਨਹੀਂ ਹੈਗੇ। ਅੱਜ ਵੀ ਕਹਿੰਦੇ ਆ, ਅਸੀਂ ਕਹਿੰਦੇ ਵੀ ਰਹਾਂਗੇ, ਅਗਰ ਖਾਲਸੇ ਹੁੰਦੇ, ਜੇ ਸੱਚੇ ਪਾਤਸ਼ਾਹ ਦੇ ਸਰੂਪ ਪਿੱਛੇ ਚੜ੍ਹਿਆ ਇਹ, ਤਾਂ ਇਹਨੂੰ ਦੋ ਦਿਨ ਵੀ ਨਾ ਬੈਠਣ ਦਿੰਦੇ, ਚਾਰ ਦਿਨ ਬੈਠ, ਦਸ ਦਿਨ ਬਹਿ ਜਾਂਦਾ, ਮਹੀਨਾ ਬਹਿ ਜਾਂਦਾ। ਜੇ ਸਾਡਾ ਸੱਚੇ ਪਾਤਸ਼ਾਹ ਦੇ ਸਰੂਪ ਨਾਲ ਪਿਆਰ ਹੁੰਦਾ, ਇਹਨੂੰ ਫੱਟ ਥੱਲੇ ਲਾ ਲੈਂਦੇ ਵੀ ਥੱਲੇ ਆ, ਬਾਜਾਂ ਵਾਲੇ ਵਾਸਤੇ ਬੈਠਾ, ਸੱਚੇ ਪਾਤਸ਼ਾਹ ਸਭ ਤੇਰਾ ਨਹੀਂ ਇਕੱਲੇ ਦਾ, ਸਾਡਾ ਵੀ ਹੈ।
ਜੇ ਜੇ ਇੱਥੇ ਜੀ ਫੰਡ ਇਕੱਠਾ ਹੁੰਦਾ ਫੇਰ ਤਾਂ ਬੜੇ ਮੂਹਰੇ ਆਗੂ ਬਣੇ ਫਿਰਨੇ ਸੀ।
ਵੀ ਇਹ ਇਹ ਕਹਿ ਤਾਂ ਦੁਨੀਆ ਫੇਰ ਵੀ ਰਹੀ ਹੈ, ਇਹ ਗੱਲ ਕਹਿ ਤਾਂ ਬੇਟੇ ਦੁਨੀਆ ਫੇਰ ਵੀ ਰਹੀ ਹੈ ਕਿ ਇੱਥੇ ਤਾਂ ਪੈਸਾ ਬੜਾ ਚੜ੍ਹ ਰਿਹਾ ਹੈ, ਇੱਥੇ ਤਾਂ ਪੈਸੇ ਪਿੱਛੇ ਇਕੱਠੇ ਹੋ ਰਹੇ ਨੇ, ਇੱਥੇ ਤਾਂ ਪੈਸਾ ਇਕੱਠਾ ਹੋ ਰਿਹਾ।
ਹੂੰ
ਉਹ ਬਾਰ-ਬਾਰ ਕਹਿ ਰਿਹਾ ਖਾਲਸਾ, ਬਾਰ-ਬਾਰ ਕਹਿ ਰਿਹਾ ਗੁਰਜੀਤ ਸਿੰਘ ਵੀ ਅਗਰ ਇੱਕ ਪੈਸਾ ਵੀ ਮੇਰੇ ਅਕਾਊਂਟ 'ਚ ਆ ਗਿਆ ਹੋਵੇ ਤਾਂ ਉਹਦੀ ਤਲਵਾਰ ਮੇਰਾ ਸਿਰ, ਮੇਰੀ ਗਰਦਨ।
ਹੂੰ
ਹੋਰ ਦੱਸੋ ਖਾਲਸਾ ਜੀ ਕੀ ਮੰਗਦੇ ਹੋ?
ਹੂੰ ਉਹ ਤਾਂ ਪਤਾ ਹੀ ਲੱਗ ਰਿਹਾ ਜੀ, ਜਿੱਥੇ ਫੰਡਿੰਗਾਂ ਹੁੰਦੀਆਂ ਨੇ, ਜਿੱਥੇ ਪੈਸੇ ਇਕੱਠੇ ਹੁੰਦੇ ਨੇ, ਉੱਥੇ ਲੋਕ ਆਪ ਮਹਾਰੇ ਇਕੱਠੇ ਹੁੰਦੇ ਨੇ।
ਹੋਰ ਦੱਸੋ
ਇੱਥੇ ਤਾਂ ਸਾਨੂੰ ਦੇਖ ਕੇ ਇਹ ਸ਼ਰਮ ਆ ਰਹੀ ਆ ਕਿ ਅਸੀਂ ਕਿਹੜੇ ਸਮਾਜ 'ਚ ਰਹਿ ਰਹੇ ਹਾਂ,
ਕਿਹੜੇ ਸਮਾਜ 'ਚ ਰਹਿ ਰਹੇ, ਕਿਹੜੀ ਦੁਨੀਆ 'ਚ ਰਹਿ ਰਹੇ ਹਾਂ, ਕਿਹੜੇ ਗੁਰੂ ਕੋਲੇ ਰਹਿ ਰਹੇ ਹਾਂ, ਸਾਨੂੰ ਵੀ ਖੁਦ ਪਤਾ ਨਹੀਂ।
ਹੂੰ
ਇਹ ਮੈਨੂੰ ਪੁੱਛਦਾ ਹੁੰਦਾ ਸੀ ਜਦੋਂ ਇਹਦੇ ਦਿਮਾਗ 'ਚ ਸੀਗਾ ਨਾ ਵੀ ਮੈਂ ਇਹ ਕੰਮ ਕਰਨਾ, ਇਹ ਮੈਨੂੰ ਕਹਿੰਦਾ ਮਾਸੀ ਸਮਾਣੇ ਦੀ ਸੰਗਤ ਕਿਵੇਂ ਆ? ਮੈਂ ਕਹਿੰਦੀ ਬਹੁਤ ਸਮਾਣੇ ਦੀ ਸੰਗਤ ਚੰਗੀ ਹੈ, ਬਹੁਤ ਸਮਾਣੇ ਦੀ ਸੰਗਤ ਵਧੀਆ ਹੈ, ਬਹੁਤ ਗੁਰੂ ਨਾਲ ਜੁੜੀ ਹੋਈ ਹੈ।
ਹੂੰ
ਮੈਨੂੰ ਪਤਾ ਨਹੀਂ ਸੀ ਵੀ ਸਮਾਣੇ ਦੀ ਸੰਗਤ ਕਿਸ ਤਰ੍ਹਾਂ ਦੀ ਹੈ। ਮੈਂ ਸਮਾਣੇ 'ਚ ਰਹਿੰਦੀ ਹੋਈ ਮੈਨੂੰ ਪੁੱਛਦਾ ਸੀ, ਮੈਂ ਇਹਨੂੰ ਦੱਸਦੀ ਤੀ ਵੀ ਸਮਾਣੇ ਦੀ ਸੰਗਤ ਹਰ ਰੋਜ਼ ਗੁਰੂ ਘਰ ਆਉਂਦੀ ਹੈ, ਅਰਦਾਸ ਬੇਨਤੀਆਂ ਦੇ ਵਿੱਚ ਸ਼ਾਮਲ ਹੁੰਦੀ ਹੈ। ਮੈਂ ਵੀ ਜਾਂਦੀ ਹਾਂ ਤੇ ਮੈਂ ਦੇਖਦੀ ਹਾਂ। ਮੈਂ ਉੱਥੇ ਸਮਾਣੇ ਦੀ ਸੰਗਤ ਨੂੰ ਹੱਥ ਬੰਨ੍ਹ ਬੰਨ੍ਹ ਕੇ ਰੋ ਰੋ ਕੇ ਵੀ ਕਹਿ ਲਿਆ, ਪਰ ਸਮਾਣੇ ਦੀ ਸੰਗਤ ਮੈਂ ਪਹਿਲਾਂ ਕਹਿ ਬੈਠੀ, ਮੈਂ ਗਲਤੀ ਕਹਿ ਬੈਠੀ ਸੀ ਕਿ ਸਮਾਣੇ ਦੀ ਸੰਗਤ ਨਹੀਂ ਆਈ ਇੱਥੇ। ਮੈਨੂੰ ਫਿਰ ਇਹਨੇ ਇਹਨੇ ਜਿਹੜਾ ਇੱਥੇ ਰਹਿੰਦਾ, ਉਹਨੇ ਸਪੈਸ਼ਲ ਖੜਾ ਹੋ ਕੇ ਕਿਹਾ ਕਿ ਸਮਾਣੇ ਦੀ ਸੰਗਤ ਤਾਂ ਬਹੁਤ ਆ ਰਹੀ ਹੈ, ਸਮਾਣੇ ਦੀ ਸੰਗਤ ਤਾਂ ਬਹੁਤ ਬੈਠੀ ਹੈ, ਸਮਾਣੇ ਦੀ ਸੰਗਤ ਲੰਗਰ ਭੇਜੇ। ਜੇ ਸਮਾਣੇ ਦੀ ਸੰਗਤ ਆਵੇ ਤਾਂ ਇੱਥੇ ਆਹ ਹਾਲ ਹੋਵੇ?
ਹੂੰ
ਤੁਹਾਨੂੰ ਪਤਾ ਸਮਾਣਾ ਕਿੱਡਾ ਹੈ?
ਹੂੰ
ਕਿਹਨੂੰ ਨਹੀਂ ਪਤਾ ਸਮਾਣਾ ਕਿੱਡਾ ਹੈ? ਕਿਹਨੂੰ ਨਹੀਂ ਪਤਾ ਸਮਾਣੇ ਦੀ ਸੰਗਤ? ਇੱਕ ਖਾਲਸੇ ਨਹੀਂ ਜਾਂਦੇ ਗੁਰਦੁਆਰੇ 'ਚ, ਸਮਾਣੇ ਸੰਗ ਸਮਾਣੇ ਥੜਾ ਸਾਹਿਬ ਦੇ ਵਿੱਚ ਹਰ ਇੱਕ ਮਜ਼ਹਬ ਅਸੀਂ ਹਰ ਰੋਜ਼ ਸਵੇਰੇ ਦੇਖਦੇ ਹਾਂ, ਹਰ ਇੱਕ ਮਜ਼ਹਬ ਦੀ ਖਾਲਸਾ ਸੰਗਤ ਇਕੱਠੀ ਹੁੰਦੀ ਹੈ, ਲੇਡੀਜ਼ ਵੀ ਜੈਂਟਸ ਵੀ ਸਭ ਹੁੰਦੇ ਨੇ, ਅਰਦਾਸ ਦੇ ਵਿੱਚ ਸ਼ਾਮਲ ਸਭ ਖੜੇ ਹੁੰਦੇ ਨੇ।
ਹੂੰ ਹੂੰ
ਕੋਈ ਇਹ ਜ਼ਰੂਰੀ ਨਹੀਂ ਹੈਗਾ ਵੀ ਉੱਥੇ ਗੁਰਸਿੱਖੀ ਪਹੁੰਚਦੇ ਨੇ, ਨਹੀਂ, ਸਭ ਪਹੁੰਚਦੇ ਨੇ। ਦਿਖਾਓ ਇੱਥੇ ਕੌਣ ਹੈ, ਦਿਖਾਓ ਇੱਥੇ ਕਿਹੜਾ ਖਾਲਸਾ ਹੈ, ਕਿਹੜੇ ਗੁਰੂ।
ਹੂੰ
ਇੱਥੇ ਬੱਤੀ ਗੁਰਦੁਆਰੇ ਨੇ, ਬੱਤੀ ਗੁਰਦੁਆਰਿਆਂ ਦੇ ਵਿੱਚ ਬੱਤੀ ਸਿੰਘ, ਕੋਈ ਇੱਕ ਇੱਕ ਸਿੰਘ ਤਾਂ ਨਹੀਂ ਰਹਿੰਦਾ। ਹਰੇਕ ਗੁਰਦੁਆਰੇ 'ਚ ਦਸ ਦਸ ਸਿੰਘ ਬੈਠੇ ਨੇ, ਪਰਿਵਾਰਾਂ ਨੂੰ ਲਈ ਬੈਠੇ ਨੇ। ਜੇ ਸਾਰੇ ਸਾਰੇ ਉਰੇ ਆਉਣ ਤਾਂ ਇੱਥੇ ਤਾਂ ਪੰਡਾਲ, ਇੱਥੇ ਮੋਰਚਾ ਉਹਨਾਂ ਨਾਲ ਹੀ ਭਰ ਜੇ।
ਹੂੰ
ਦੂਸਰਿਆਂ ਦੇ ਉਹ ਤਾਂ ਦੱਸਣ ਵੀ ਹਾਂ ਸਾਡਾ ਗੁਰੂ ਹੈਗਾ। ਇੱਕ ਗੁਰੂ ਦੇ ਨਾਂ ਤੇ ਆਪਾਂ ਰੋਟੀ ਖਾ ਰਹੇ ਹਾਂ, ਢਿੱਡ ਭਰ ਰਹੇ ਹਾਂ, ਬੱਚੇ ਪਾਲ ਰਹੇ ਹਾਂ, ਫਿਰ ਵੀ ਆਪਾਂ ਗੁਰੂ ਦੀ ਸੁਰੱਖਿਆ ਨਹੀਂ ਕਰ ਸਕਦੇ, ਫਿਰ ਵੀ ਆਪਾਂ ਗੁਰੂ ਨੂੰ ਆਪਦੇ ਗੁਰੂ ਨਹੀਂ ਕਹਿ ਸਕਦੇ।
ਹੂੰ ਬਹੁਤ ਸਾਰੀਆਂ ਸੰਸਥਾਵਾਂ ਨੇ ਮਾਤਾ ਜੀ ਜਿਹੜੀਆਂ ਕਹਿ ਰਹੀਆਂ ਨੇ ਕਿ ਅਸੀਂ ਸਾਰਾ ਸਿਸਟਮ ਦੇਖਦੇ ਹਾਂ, ਪ੍ਰਬੰਧ ਕਰਦੇ ਹਾਂ, ਸ਼੍ਰੋਮਣੀ ਕਮੇਟੀ ਹੋ ਗਈ, ਹੋਰ ਬਹੁਤ ਸਾਰੀਆਂ ਇਦਾਂ ਦੇ ਸਮਾਜ ਸੇਵੀ ਲੋਕ ਨੇ ਜਿਹੜੇ ਗੁਰੂ ਦੇ ਨਾਮ ਤੇ ਸੰਸਥਾਵਾਂ ਚਲਾਉਂਦੇ ਨੇ, ਉਹਨਾਂ ਨੂੰ ਨਹੀਂ ਦਿਖਦਾ ਅੱਜ?
ਬੇਟਾ ਜੀ, ਫਿਰ ਉਹ ਗੁਰੂ ਨੇ ਹੀ ਤਾਂ ਇਹ ਦਿਖਾਇਆ, ਗੁਰੂ ਨੇ ਹੀ ਇਹ ਦਿਖਾਇਆ ਵੀ ਕਿੰਨਾ ਕੁ ਕੋਈ ਪ੍ਰੇਮ ਪਿਆਰ, ਕਿੰਨਾ ਕੁ ਸੰਸਥਾਵਾਂ ਨੇ ਜਿਹੜੀਆਂ ਕਿੰਨਾ ਕੁ ਭਲਾ ਕਰਦੀਆਂ ਨੇ, ਕਿੰਨੀ ਕੁ ਸੇਵਾ ਕਰਦੀਆਂ ਨੇ, ਕਿੰਨੀ ਕੁ ਮਦਦ ਕਰਦੀਆਂ ਨੇ।
ਹੂੰ ਹੂੰ
ਇਹ ਬਾਜਾਂ ਵਾਲੇ ਨੇ ਹੀ ਦਿਖਾਇਆ ਤੁਹਾਨੂੰ, ਸਭ ਸੰਗਤਾਂ ਨੂੰ, ਆਮ ਪਬਲਿਕ ਨੂੰ, ਆਮ ਦੁਨੀਆ ਨੂੰ, ਸਭ ਨੂੰ ਦਿਖਾਇਆ। ਉਹ ਮਾਈਕ ਦੇ ਵਿੱਚ ਹੁਣ ਬੋਲਣ ਜੋਗੇ ਹੈਗੇ ਨੇ ਕਿ ਅਸੀਂ ਸੇਵਾਦਾਰ ਹਾਂ, ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਸੇਵਾ ਕਰਦੇ ਆ ਰਹੇ ਹਾਂ।
ਹੂੰ
ਹੁਣ ਉਹ ਕਿਹੜੇ ਮੂੰਹ ਨਾਲ ਕਹਿ ਦੇਣਗੇ ਕਿ ਅਸੀਂ ਸੇਵਾਦਾਰ ਹਾਂ, ਅਸੀਂ ਸੇਵਾ ਕਰਦੇ ਹਾਂ, ਅਸੀਂ ਗਿਆਨੀ ਧਿਆਨੀ ਹਾਂ?
ਹੂੰ ਹੂੰ
ਤੁਸੀਂ ਖੁਦ ਦੱਸੋ ਆਪਦੇ ਆਪ ਹੀ ਕਿ ਉਹ ਇਹ ਇਹ ਲਫ਼ਜ਼ ਕਹਿ ਸਕਦੇ ਨੇ?
ਹੂੰ ਹੂੰ
ਜੇ ਉਹ ਗੁਰੂ ਨਾਲ ਪਿਆਰ ਕਰਦੇ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ, ਤਾਂ ਇਹਨੂੰ ਚਾਰ ਦਿਨ ਨਾ ਬੈਠਣ ਦਿੰਦੇ। ਜਦੀ ਕਹਿੰਦੇ ਤੂੰ ਸੱਚੇ ਪਾਤਸ਼ਾਹ ਦਾ ਸਰੂਪ ਕਿਹੜਾ ਤੇਰਾ ਇਕੱਲੇ ਦਾ, ਸਭ ਦਾ
ਹੂੰ ਹੂੰ ਜੀ
ਵੀ ਗੁਰੂ ਘਰ ਸਭ ਦਾ, ਸੱਚੇ ਪਾਤਸ਼ਾਹ ਸਰੂਪ ਸਭ ਦਾ, ਤੇਰਾ ਇਕੱਲੇ ਦਾ ਨਹੀਂ ਹੈਗਾ। ਤੂੰ ਬੋਲ ਅਸੀਂ ਕਰਨਾ ਕੀ ਹੈ? ਇੱਥੇ ਦੀਨ ਦੁਨੀਆ ਇਕੱਠੀ ਹੋ ਜਾਂਦੀ। ਰਹੀ ਗੱਲ ਸਰਕਾਰ ਦੀ, ਸਰਕਾਰ ਨੂੰ ਜੇ ਪੁੱਛੇ ਕੋਈ, ਆਪਾਂ ਇੱਕ ਬੰਦਾ ਸਾਈਕਲ ਤੇ ਫੇਟ ਮਾਰ ਕੇ ਲੰਘ ਜਾਂਦਾ ਹੈ ਤਾਂ ਉਹਦੇ ਨਾਲ ਸੌ ਮੁਕੱਦਮੇ ਖੜੇ ਕਰ ਦਿੰਦੇ ਨੇ ਵੀ ਇਹ ਬੰਦਾ ਜੇ ਮਰ ਜਾਂਦਾ, ਜੇ ਆ ਹੋ ਜਾਂਦਾ, ਸੌ ਸੌ ਗੱਲਾਂ ਉਹਨੂੰ ਸੌ ਇਲਜ਼ਾਮ ਲਾਉਂਦੇ ਨੇ, ਪੁਲਿਸ ਫੜ ਕੇ ਲੈ ਜਾਂਦੀ ਹੈ। ਜੇ ਹੁਣ ਇਹ ਬੰਦੇ ਨੂੰ ਕੁਝ ਹੋ ਗਿਆ, ਇਹ ਬੰਦਾ ਬੰਦਾ ਨਹੀਂ ਹੈਗਾ, ਤਾਂ ਫਿਰ ਸਰਕਾਰ ਕੀ ਕਰੂਗੀ?
ਹੂੰ
ਸਰਕਾਰ ਕੀ ਕਹੂਗੀ?
ਸਰਕਾਰ ਦਾ ਕੀ ਆਪਾਂ ਸਰਕਾਰ ਨੂੰ।
ਉਹ ਕਹਿੰਦੇ ਜੀ ਚੇਤਨ ਸਿੰਘ ਜੋੜੇ ਮਾਜਰੇ ਨੇ ਮੁੱਦਾ ਚੁੱਕਿਆ ਜੀ ਵਿਧਾਨ ਸਭਾ 'ਚ, ਬੋਲੇ ਨੇ ਉਹ ਹੱਕ 'ਚ।
ਚੇਤਨ ਸਿੰਘ ਦਾ ਧੰਨਵਾਦ, ਉਹ ਅਸੀਂ ਸੁਣਿਆ ਉੱਥੇ ਬੋਲੇ ਉਹਦੇ 'ਚ, ਤਾਂ ਇੱਥੇ ਅੱਜ ਦਿਸੇ ਰਿਹਾ ਨਾ, ਫਿਰ ਬੋਲਿਆ।
ਹੂੰ
ਦੇਖ ਲਓ ਇੱਥੇ ਫਿਰ ਦਿਸੇ ਰਿਹਾ।
ਹੂੰ
ਉਹਨਾਂ ਨੇ ਤਰੀਕ ਵੀ ਦਿੱਤੀ ਹੋਣੀ, ਉਹਨਾਂ ਨੇ ਕਿਹਾ ਵੀ ਹੋਣਾ, ਸਮਾਣੇ ਮੋਰਚੇ ਦੀ ਜਗ੍ਹਾ ਵੀ ਦਿੱਤੀ ਹੋਣੀ, ਤਰੀਕ ਵੀ ਦਿੱਤੀ ਹੋਣੀ।
ਹੂੰ
ਹੁਣ ਉਹ ਸਭ ਪਤਾ ਚੱਲ ਰਿਹਾ ਜਿਹੜਾ ਉਹਨਾਂ ਨੇ ਬੋਲਿਆ।
ਹੂੰ
ਉਹ ਖੁਦ ਆਪ ਵੀ ਆ ਸਕਦੇ ਸੀ ਅੱਜ, ਜੋ ਆਪ ਆਉਂਦੇ ਪੰਜਾਹ ਬੰਦੇ ਉਹਦੇ ਨਾਲ ਹੋਣੇ ਸੀ, ਇੱਥੇ ਆਪੇ ਮੋਰਚੇ 'ਚ ਰੰਗ ਲੱਗ ਜਾਂਦੇ।
ਹੂੰ ਹੂੰ
ਹੁਣ ਤੁਸੀਂ ਆਪ ਹੀ ਦੇਖ ਲਓ ਜੀ, ਜੇ ਆਪਾਂ ਜੇ ਹੁਣ ਮੈਂ ਕਹਿ ਦਾਂ ਕਿ ਵੀ ਮੋਰਚੇ ਦੇ ਵਿੱਚ ਮੈਂ ਦੁਨੀਆ ਨੂੰ ਲਲਾ ਲਲਾ ਕਰੀ ਜਾਵਾਂ, ਤੇ ਲਲਾ ਲਲਾ ਕਰਨ ਨਾਲ ਕੋਈ ਗੱਲ ਨਹੀਂ ਬਣਦੀ।
ਹੂੰ
ਆਪਾਂ ਜੇ ਆਪ ਖੁਦ ਪਹੁੰਚੀਏ ਉੱਥੇ, ਫਿਰ ਪਤਾ ਲੱਗਦਾ ਵੀ ਹਾਂ ਇਸ ਬੰਦੇ ਨੇ ਸਾਡੀ ਮਦਦ ਕੀਤੀ ਹੈ। ਅੱਜ ਉਹ ਆਪ ਵੀ ਪਹੁੰਚ ਸਕਦੇ ਤੇ ਇੱਥੇ ਪੰਜਾਹ ਬੰਦੇ ਸੌ ਬੰਦਾ ਕੋਈ ਦੂਰ ਨਹੀਂ ਹੈਗਾ, ਪੰਜਾਹ ਬੰਦੇ ਸੌ ਬੰਦੇ ਲੈ ਕੇ ਆ ਸਕਦੇ ਤੇ।
ਹੂੰ।
ਇਹ ਮੈਂ ਸਰਕਾਰ ਨੂੰ ਦੋਏ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹ ਜਿਹੜਾ ਮੋਰਚਾ ਹੈ, ਮੋਰਚਾ ਨਹੀਂ ਹੈਗਾ, ਇਹ ਸੇਵਾ ਹੈ। ਇਹ ਸੇਵਾ ਦੇ ਵਿੱਚ ਤੁਸੀਂ ਸ਼ਾਮਲ ਹੋ ਜਾਓ, ਆ ਕੇ ਜ਼ਰੂਰ ਇਸ ਇਸ ਬੱਚੇ ਦੀ ਮਦਦ ਕੀ ਮਤਲਬ ਮੰਨੋ। ਇਸ ਬੱਚੇ ਦੀਆਂ ਕੋਈ ਗਲਤ ਸ਼ਰਤਾਂ ਨਹੀਂ ਹੈਗੀਆਂ।
ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ? ਹਿਮਾਚਲ 'ਚ ਬਹੁਤ ਸਖਤ ਕਾਨੂੰਨ ਆਪਣੇ ਤੌਰ ਤੇ ਹਿਮਾਚਲ ਸਰਕਾਰ ਨੇ ਬਣਾਤੇ ਜੀ, ਨਸ਼ੇ ਵਾਲਿਆਂ ਦੇ ਖਿਲਾਫ ਮੌਤ ਤੱਕ ਦੀ ਸਜ਼ਾ ਦਾ ਐਲਾਨ ਕਰਤਾ, ਨਵਾਂ ਕਾਨੂੰਨ ਪਾਸ ਹੋਇਆ ਵਿਧਾਨ ਸਭਾ 'ਚ। ਸਾਡੀ ਵਿਧਾਨ ਸਭਾ 'ਚ ਕਿਉਂ ਨਹੀਂ ਕਰ ਸਕਦੇ?
ਸਾਡੀ ਵਿਧਾਨ ਸਭਾ ਸਿਰਫ ਲੜਨ ਜੋਗੀ ਉਹ ਹੈ, ਇਹ ਇੱਕ ਦੂਜੇ ਨਾਲ ਭਿੜਨ ਜੋਗੇ ਹੀ ਨੇ।
ਹੂੰ
ਦੇਖੋ ਤੁਸੀਂ ਸੁਣਿਆ ਕਰੋ, ਕਦੇ ਸੁਖਬੀਰ ਬਾਦਲ ਨਾਲ ਭਿੜਨ ਲੱਗ ਗਏ, ਕਦੇ ਇਹ ਕਿਸੇ ਨਾਲ ਭਿੜਨ ਲੱਗ ਗਏ, ਕਦੇ ਰਾਜਾ ਵੜਿੰਗ, ਕਦੇ ਕਿਸੇ ਦਾ ਜੱਫ ਪੈ ਗਿਆ, ਕਦੇ ਕਿਸੇ ਦਾ ਜਨਾਨੀਆਂ ਨਾਲ ਜਨਾਨੀਆਂ ਪਿੱਛੇ ਜੱਫ ਪੈ ਗਿਆ, ਆ ਉਹਦੇ ਨਾਲ ਵਿਆਹ ਹੈ ਗਿਆ, ਆ ਉਹਦੇ ਨਾਲ ਵਿਆਹ ਹੈ ਗਿਆ, ਇਹਨੇ ਦੋ ਵਿਆਹ ਕਰਾ ਲਏ, ਉਹਨੇ ਚਾਰ ਵਿਆਹ ਕਰਾ ਲਏ। ਇਹਨਾਂ ਦਾ ਇਹੀ ਤਕਰਾਰਬਾਜ਼ੀ ਇਹੀ ਇਹਨਾਂ ਦੀ ਸ਼ੁਰੂ ਹੈ, ਇਹੀ ਇਹ ਆਪਦੀ ਕਰਦੇ ਨੇ, ਦੂਸਰੇ ਦੀ ਤਾਂ ਇਹ ਸੁਣੇ ਨਹੀਂ ਰਹੇ ਵੀ ਇਹ ਸਰਕਾਰ ਪੰਜਾਬ ਵਿੱਚ ਦੀਨ ਦੁਨੀਆ ਦੇ ਵਿੱਚ ਕੀ ਹੋ ਰਿਹਾ। ਇਹਨਾਂ ਤੋਂ ਆਪਦਾ ਹੀ ਸਿਆਪਾ ਹੀ ਨਹੀਂ ਮੁੱਕਦਾ, ਇਹ ਆਪਦੇ ਸਿਆਪੇ ਨੂੰ ਹੀ ਲਈ ਫਿਰਦੇ ਨੇ, ਇਹ ਹੋਰ ਕਿਸੇ ਦੀ ਤਾਂ ਸੁਣੇ ਹੀ ਨਹੀਂ ਰਹੇ ਵੀ ਕਿਸੇ ਨਾਲ ਕੀ ਬਣ ਰਹੀ ਹੈ। ਇਹ ਤਾਂ ਆਪਦੀ ਗੱਲਾਂ ਨੂੰ ਲਈ ਫਿਰਦੇ ਨੇ। ਭਗਵੰਤ ਮਾਨ ਜੇ ਵੀਰ ਜੀ ਨੂੰ ਆਖੀਏ ਤੇ ਅਸੀਂ ਵੀ ਮਾਨਾਂ ਦੀਆਂ ਕੁੜੀਆਂ, ਅਸੀਂ ਮਾਨਾਂ ਦੀਆਂ ਧੀਆਂ, ਜੇ ਉਸ ਮਾਨ ਸਾਹਿਬ ਨੂੰ ਆਖੀਏ ਉਹ ਸਮਾਣੇ ਨਹੀਂ ਕਦੇ ਆਇਆ, ਉਹ ਸਮਾਣੇ ਆਉਂਦਾ ਹੈ, ਬੜੀ ਬਾਰੀ ਆਇਆ ਕਿ ਉਹ ਤੀਆਂ ਤੇ ਇੱਥੇ ਗਿੱਧਾ ਪੈਂਦਾ ਦੇਖਣ ਆਇਆ, ਕੁੜੀਆਂ ਨੱਚਦੀਆਂ ਦੇਖਣ ਆਉਂਦਾ, ਬੱਚੀਆਂ ਧੀਆਂ ਨੱਚਦੀਆਂ ਨੇ ਉਹਨਾਂ ਨੂੰ ਦੇਖਣ ਆਉਂਦਾ। ਉਹ ਉਹ ਉਦੋਂ ਆ ਸਕਦਾ, ਉਹ ਹੁਣ ਨਹੀਂ ਆ ਸਕਦਾ?
ਹੂੰ
ਹੁਣ ਵੀ ਉਹ ਆ ਸਕਦਾ, ਕਿਉਂਕਿ ਐਡੀ ਕਿਹੜਾ ਜ਼ੁਲਮ ਕਰਤਾ ਇਸ ਬੱਚੇ ਨੇ, ਇਸ ਖਾਲਸੇ ਨੇ, ਜਿਹੜਾ ਉਹ ਨਹੀਂ ਆਉਂਦਾ।
ਹੂੰ ਇਹ ਇਹ ਤਾਂ ਜੀ ਕਿਸੇ ਦੇ ਵਿਰੁੱਧ ਵੀ ਨਹੀਂ ਹੈਗਾ, ਇਹ ਤਾਂ ਇੱਕ ਕਾਨੂੰਨ ਪਾਸ ਕਰਨ ਨੂੰ ਬੈਠੇ ਨੇ।
ਪਤਾ ਹੈ ਇਸ ਗੱਲ ਦਾ, ਸਭ ਨੂੰ ਪਤਾ ਹੈ, ਫੇਰ ਵੀ ਦੱਸੋ ਆਪਾਂ ਕੀ ਕਹਿ ਸਕਦੇ ਹਾਂ?
ਕੀ ਕਹੀਏ ਫਿਰ? ਇਹੀ ਕਹਿ ਰਹੇ ਨਾ ਆਪਾਂ, ਇਹੀ ਕਹਿ ਸਕਦੇ ਹਾਂ ਵੀ ਦੇਖੋ ਲੱਖ ਲਾਹਨਤਾਂ ਨੇ ਇਸ ਪਬਲਿਕ ਨੂੰ, ਲੱਖ ਲਾਹਨਤਾਂ ਨੇ ਇਸ ਸਮਾਣੇ ਦੀ ਸੰਗਤ ਨੂੰ, ਲੱਖ ਲਾਹਨਤਾਂ ਨੇ ਇਸ ਸਰਕਾਰ ਨੂੰ ਜਿਹੜੀਆਂ ਇਸ ਬੱਚੇ ਦੀ ਆਵਾਜ਼ ਨਹੀਂ ਸੁਣਦੀਆਂ। ਜਾਣਾ ਤਾਂ ਸਭ ਨੇ ਹੈ, ਮਰਨਾ ਤਾਂ ਸਭ ਨੇ ਹੈ, ਕੋਈ ਬੜੀ ਗੱਲ ਨਹੀਂ। ਮੇਰਾ ਕੀ ਪਤਾ ਮੈਂ ਹੁਣ ਇੱਥੇ ਹੈਗੀ ਹਾਂ, ਅਬ ਸ਼ਾਮ ਤੱਕ ਮੈਂ ਘਰੇ ਜਾਵਾਂ ਨਾ ਜਾਵਾਂ, ਮਰਨ ਦੀ ਕੋਈ ਵੱਡੀ ਗੱਲ ਨਹੀਂ। ਅਗਰ ਇਹ ਕੋਈ ਸ਼ਹੀਦੀ ਪਾ ਵੀ ਗਿਆ, ਕੋਈ ਕੋਈ ਗੱਲ ਹੀ ਨਹੀਂ, ਅਸੀਂ ਵੀ ਜਾਣਾ ਹੈ, ਇਹਦੇ ਨਾਲ ਹੀ ਵਗ ਜਾਂਗੇ, ਕੋਈ ਬੜੀ ਗੱਲ ਨਹੀਂ। ਪਰ ਕਿੰਨਾ ਫਿੱਟ ਲਾਹਨਤੀਆਂ ਨੇ, ਕਿੰਨਾ ਇਸ ਸਰਕਾਰ ਨੂੰ, ਇਸ ਦੁਨੀਆ ਨੂੰ, ਇਸ ਪਬਲਿਕ ਨੂੰ, ਇਸ ਸਮਾਣੇ ਨੂੰ ਫਿੱਟ ਲਾਹਨਤਾਂ ਨੇ ਜਿਹੜੇ ਇਸ ਮੋਰਚੇ 'ਚ ਸ਼ਾਮਲ ਨਹੀਂ ਹੋਏ। ਇਸ ਬੱਚੇ ਨੇ ਕੋਈ, ਮੈਂ ਸਮਾਣੇ ਦੀ ਸੰਗਤ ਨੂੰ ਇਹ ਵੀ ਕਿਹਾ ਵੀ ਕੋਈ ਪੈਸਾ ਲੈ ਕੇ ਨਾ ਆਇਓ, ਕੋਈ ਰਾਸ਼ਨ ਲੈ ਕੇ ਨਾ ਆਇਓ, ਕੋਈ ਕੱਪੜਾ ਲੈ ਕੇ ਨਾ ਆਇਓ, ਸਿਰਫ ਖਾਲੀ ਹੱਥ ਆ ਜਾਓ। ਉੱਥੇ ਸਗੋਂ ਲੰਗਰ ਚਾਹ ਛਕਿਓ, ਪਰ ਆਓ ਜ਼ਰੂਰ, ਉੱਥੇ ਦੋ ਪੈਰ ਲੈ ਕੇ ਜ਼ਰੂਰ ਆਓ, ਤੁਹਾਡੀ ਬਹੁਤ ਜ਼ਰੂਰਤ ਹੈ। ਕਿਉਂਕਿ ਸਰਕਾਰ ਨੇ ਇਹੀ ਕਿਹਾ ਜੇ ਇਹਦੇ ਮਗਰ ਕੋਈ ਹੈਗਾ ਤਾਂ ਠੀਕ ਹੈ, ਨਹੀਂ ਬੈਠਾ ਰਹੇ। ਦੱਸੋ ਹੁਣ ਮਗਰ ਕਿੱਥੋਂ ਲਿਆਈਏ ਅਸੀਂ? ਸੰਗਤ ਨਹੀਂ ਆਉਣਾ, ਪਬਲਿਕ ਨਹੀਂ ਆਉਣਾ, ਸਰਕਾਰ ਨਹੀਂ ਆਉਣਾ। ਜਦੋਂ ਸਰਕਾਰ ਦੇ ਨੁਮਾਇੰਦੇ ਹੀ ਨਹੀਂ ਉੱਠ ਰਹੇ ਤਾਂ ਆਮ ਦੁਨੀਆ ਨੂੰ ਤਾਂ ਇਹੀ ਹੋ ਰਿਹਾ ਬਈ ਇਹ ਕੋਈ ਮਤਲਬ ਇਹ ਗੱਲਬਾਤ ਬਈ ਇਹ ਉਹਨੂੰ ਇਹਨੂੰ ਚੰਗਾ ਨਹੀਂ ਸਮਝਿਆ ਹੋਇਆ।
ਇਹਨਾਂ ਲੋਕਾਂ ਨੂੰ ਤਾਂ ਇਹੀ ਲੱਗ ਰਿਹਾ ਕਿ ਗੁਰੂ ਕੱਲਾ ਗੁਰਜੀਤ ਦਾ ਹੀ ਆ।
ਜੇ ਗੁਰੂ ਕੱਲਾ ਗੁਰਜੀਤ ਦਾ ਤਾਂ ਸਾਰੇ ਇੱਕ ਵਾਰੀ ਉੱਠ ਕੇ ਕਹਿਣ, ਇੱਕ ਵਾਰੀ ਉੱਠ ਕੇ ਕਹਿ ਦੇਣ ਵੀ ਕੱਲਾ ਗੁਰਜੀਤ ਦਾ ਗੁਰੂ ਹੈ, ਤਾਂ ਅਸੀਂ ਇੱਕ ਦਿਨ ਨਹੀਂ ਕਹਿੰਦੇ ਵੀ ਹਾਂ ਅਸੀਂ ਸਾਰਾ ਪਰਿਵਾਰ ਹੀ ਇੱਥੇ ਸ਼ਹੀਦੀ ਪਾ ਦਾਂਗੇ। ਇੱਕ ਵਾਰੀ ਸਾਰੇ ਕਹਿ ਕੇ ਦੇਖਣ, ਇੱਕ ਵਾਰੀ ਕਹਾ ਦਿਓ ਵੀਰ ਜੀ, ਤੁਸੀਂ ਕਹਾ ਦਿਓ ਕਿ ਇਕੱਲੇ ਗੁਰਜੀਤ ਦਾ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਇੱਥੇ ਸਾਰਾ ਟੱਬਰ ਸ਼ਹੀਦੀ ਪਾਵਾਂਗੇ, ਸਾਨੂੰ ਲੋੜ ਨਹੀਂ, ਅਸੀਂ ਉਸ ਗੁਰੂ ਪਿੱਛੇ ਸਾਰੇ ਵਗ ਜਾਂਗੇ। ਸਾਨੂੰ ਕੋਈ ਜ਼ਰੂਰੀ ਨਹੀਂ ਵੀ ਅਸੀਂ ਫਿਰ ਅਸੀਂ ਸਭ ਨੂੰ ਕਹੀਏ ਕਿ ਗੁਰੂ ਗ੍ਰੰਥ ਤੇਰਾ ਆ ਜਾ, ਗੁਰੂ ਗ੍ਰੰਥ ਸਾਹਿਬ ਤੇਰਾ ਆ ਜਾ, ਅਸੀਂ ਕਿਸੇ ਨੂੰ ਨਹੀਂ ਫਿਰ ਕਹਿੰਦੇ। ਇੱਕ ਵਾਰੀ ਸਾਨੂੰ ਦੱਸਣ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਕੱਲੇ ਗੁਰਜੀਤ ਸਿੰਘ ਜੀ ਦਾ ਹੀ ਹੈ। ਤੁਸੀਂ ਪੁੱਛੋ, ਤੁਸੀਂ ਪੁੱਛੋ ਆਪਦੇ ਮੀਡੀਆ ਰਾਹੀਂ ਪੁੱਛੋ ਕਿ ਇਕੱਲੇ ਗੁਰਜੀਤ ਸਿੰਘ ਜੀ ਦਾ ਹੀ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਹੋਰ ਕਿਸੇ ਦਾ ਹੈ ਨਹੀਂ। ਔਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿੱਦਣ ਦਾ ਗੁਰੂ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਡਟੇ ਨੇ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਬਹੁਤ ਹੋ ਰਹੀਆਂ ਨੇ, ਬਹੁਤ ਹੋਈਆਂ ਨੇ, ਬਹੁਤ ਸੁਣਦੇ ਹਾਂ ਔਰ ਸਭ ਨੂੰ ਪਤਾ ਵੀ ਹੈ। ਫੇਰ ਵੀ ਦੇਖੋ ਤੁਸੀਂ ਸੰਗਤ ਦਾ ਹਾਲ।
ਜੀ ਮਾਤਾ ਜੀ, ਮਨ ਹੌਲ ਦਾ ਹੋਊਗਾ ਕਿਉਂਕਿ ਕੋਈ ਇਦਾਂ ਦਾ ਭਾਣਾ ਨਾ ਵਾਪਰ ਜੇ, ਮਾਂ ਦਾ ਹਿਰਦਾ ਪੁੱਤਾਂ ਹਮੇਸ਼ਾ ਤੜਫਦਾ ਜੀ।
ਬਹੁਤ ਹੌਲ ਦੇ ਪੁੱਤ, ਸਾਰਾ ਦਿਨ ਮਰੀ ਪਈਆਂ ਪੁੱਤ, ਬਸ ਮੇਰੇ 'ਚ ਹੁਣ ਕੁਛ ਨਹੀਂ ਹੈਗਾ। ਛੇ ਮਹੀਨੇ ਹੋ ਗਏ ਪੁੱਤ, ਮੇਰੇ 'ਚ ਕੁਛ ਨਹੀਂ।
ਕੋਈ ਨਾ ਮਾਤਾ
ਮੈਂ ਮੈਂ ਕਹਿੰਦੀ ਹੁੰਦੀ ਸੀ ਬੇਟੇ ਮੇਰੇ ਕੋਲ ਇੱਕ ਰਾਤ ਆ ਜਾ ਸਮਾਣੇ 'ਚ, ਇੱਕ ਰਾਤ ਵੀ ਨਹੀਂ ਰਿਹਾ। ਹੁਣ ਮੈਂ ਜਦ ਛੱਤ ਤੇ ਚੜ੍ਹ ਕੇ ਦੇਖਦੀ ਆ, ਮੇਰਾ ਪੁੱਤ ਬੈਠਾ ਹੈ। ਛੇ ਮਹੀਨੇ ਹੋ ਗਏ, ਮੇਰਾ ਬੱਚਾ ਕਦੋਂ ਆਊਗਾ ਮੇਰੇ ਘਰੇ? ਉਹ ਇੱਕ ਰਾਤ ਨਹੀਂ ਰਹਿੰਦਾ ਸੀ, ਮਾਸੀ ਮੈਂ ਫੇਰ ਆ ਜਾਊਂਗਾ, ਮਾਸੀ ਮੈਂ ਫੇਰ ਆਊਂਗਾ। ਉਹ ਮੇਰਾ ਬੱਚਾ ਛੇ ਮਹੀਨੇ ਹੋ ਗਏ। ਹੁਣ ਇਸੇ ਸਮਾਲੇ 'ਚ ਮੈਂ ਮੈਂ ਕੁਛ ਨਹੀਂ ਕਰ ਸਕਦੀ। ਮੇਰੇ ਸਮਾਲੇ 'ਚ ਮੇਰਾ ਪੁੱਤ ਉੱਥੇ ਬੈਠਾ ਤਪ ਰਿਹਾ, ਠੰਡਾ 'ਚ, ਠੰਡ 'ਚ ਰਿਹਾ, ਤਪ ਹੁਣ ਤਪ ਰਿਹਾ, ਪਹਿਲਾਂ ਵੀ ਤਪਿਆ, ਹੁਣ ਵੀ ਤਪ ਰਿਹਾ। ਹੁਣ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਤਾਂ ਸਾਰੇ ਇੱਥੇ ਮਰ ਹੀ ਸਕਦੇ ਹਾਂ, ਅਸੀਂ ਤਾਂ ਸਾਰੇ ਇੱਥੇ ਸ਼ਹੀਦੀਆਂ ਪਾ ਸਕਦੇ ਹਾਂ।
ਕੋਈ ਨਾ ਮਾਤਾ ਜੀ।
ਪੁੱਤ ਮੈਂ ਤਾਂ ਮਰ ਗਈ ਬਸ ਪੁੱਤ, ਮੇਰੇ 'ਚ ਹੁਣ ਕੁਛ ਨਹੀਂ ਹੈਗਾ ਪੁੱਤ, ਨਾ ਮੈਂ ਤਾਂ ਤੁਰਿਆ ਜਾਂਦਾ ਹੈ, ਨਾ ਮੈਨੂੰ ਫਿਰਦੀ ਨੂੰ ਫਿਰਦੀ ਤੁਰਦੀ ਬਸ ਮੈਨੂੰ ਚੱਕਰ ਆਉਂਦੇ ਨੇ ਪੁੱਤ, ਮੈਂ ਤਾਂ ਤੁਰਿਆ ਨਹੀਂ ਜਾਂਦਾ ਪੁੱਤ।
ਨਹੀਂ ਜਿਹੜੇ ਇੱਕ ਮਿੰਟ ਹੋਰ ਆਏ।
ਮੇਰੇ ਨਾਲ ਗੱਲਬਾਤ ਕਰਦਾ ਹੈ, ਬੜੇ ਹੌਸਲੇ ਨਾਲ ਕਰਦਾ ਹੈ, ਮੈਨੂੰ ਕਹਿੰਦਾ ਮਾਂ ਮੈਂ ਬਹੁਤ ਠੀਕ ਹਾਂ, ਮੈਂ ਬਹੁਤ ਠੀਕ ਹਾਂ ਪੁੱਤ, ਪਰ ਮੈਨੂੰ ਦਿਖਦਾ ਹੈ ਚਾਰ ਪੰਜ ਦਿਨ ਹੋ ਗਏ ਪੁੱਤ, ਤਰਪਾਲ ਨਾਲ ਤਾਪਣ ਲੱਗ ਰਿਹਾ ਸੀ, ਬਿੰਦੇ ਬਿੰਦੇ ਪੂੰਝ ਰਿਹਾ ਸੀ। ਮਾਂ ਪੁੱਤ ਤੂੰ ਬਿੰਦੇ ਬਿੰਦੇ ਗਰਮੀ ਪੂੰਝ ਰਿਹਾ ਹੈ।
ਬੇਬੇ, ਸੰਗਤਾਂ ਨੂੰ ਨਹੀਂ ਦਿਖ ਰਿਹਾ ਇਹ।
ਕਹਿੰਦਾ ਮਾਂ ਨਾ ਤੈਨੂੰ ਹੀ ਲੱਗਦਾ, ਕਹਿੰਦਾ ਮਾਤਾ ਤੈਨੂੰ ਹੀ ਲੱਗ-।
ਮੈਂ ਅੱਜ ਵੀ ਸਮਾਣੇ ਸੰਗਤ ਨੂੰ ਅੱਜ ਵੀ ਸੱਤ ਵਾਲੀ ਅਰਦਾਸ ਤੇ ਬਾਬਾ ਜੀ ਨੂੰ ਵੀ ਕਿਹਾ ਮੈਂ, ਬਾਬਾ ਜੀ ਲੌਸਮੈਂਟ ਕਰਿਓ, ਅੱਜ ਇਕੱਠ ਹੈ। ਬਾਬਾ ਜੀ ਨੇ ਲੌਸਮੈਂਟ ਵੀ ਕਰੀ, ਮੈਂ ਹੱਥ ਜੋੜ ਕੇ ਵੀ ਖੜੀ, ਮੈਂ ਰੋਈ ਵੀ ਬੜੀ ਵੀ ਮੇਰਾ ਪੰਜ ਹੈ, ਆ ਜਾਓ ਤੁਸੀਂ ਸਾਰੇ ਵੀ। ਲੰਗਰ ਵੀ ਉੱਥੇ ਛਕਿਓ ਭੈਣੇ, ਕੰਮ ਕਰਕੇ ਬਾਰਾਂ ਕੁ ਵਜੇ ਆ ਜਾਓ, ਸਾਰੀਆਂ ਕੰਮ ਕੁੰਮ ਨਿਬੇੜ ਕੇ ਬਾਰਾਂ ਕੁ ਵਜੇ ਆ ਜਾਓ, ਲੰਗਰ ਪ੍ਰਸ਼ਾਦਾ ਵੀ ਉੱਥੇ ਛਕਿਓ, ਚਾਹ ਵੀ ਉੱਥੇ ਛਕਿਓ, ਤੁਸੀਂ ਜ਼ਰੂਰ ਆ ਜਾਓ। ਮੈਂ ਉੱਥੇ ਦੇਖ ਰਹੀ ਹਾਂ ਚਾਰ ਚੁਫੇਰੇ ਇੱਕ ਵੀ ਨਹੀਂ ਦਿਸੀ ਮੈਨੂੰ ਉਹ ਸਵੇਰ ਵਾਲੀ ਸੰਗਤ ਤੋਂ ਇੱਕ ਵੀ।
ਪੁੱਤ ਮੈਂ ਪ੍ਰਸ਼ਾਦੇ ਨੂੰ ਰੋਜ਼ ਕਹਿੰਦੀ ਹਾਂ ਬੱਚੇ ਮੇਰਾ ਕਿਹੜਾ ਜੀਅ ਕਰਦਾ ਹੈ, ਮੇਰੇ ਤੋਂ ਰੋਟੀ ਵੀ ਨਹੀਂ ਖਾਧੀ ਜਾਂਦੀ ਹੁਣ, ਨਾ ਮੇਰੇ ਲੰਘਦੀ ਹੈ। ਮੈਂ ਕਹਿੰਦੀ ਹਾਂ ਪੁੱਤ ਤੂੰ ਮੇਰੇ ਹੱਥ ਜੋੜਦੀ ਹੈ, ਮੈਂ ਤੇਰੇ ਮੂਹਰੇ ਵੀ ਤੇ ਬੇਟੇ ਪ੍ਰਸ਼ਾਦਾ ਤਾਂ ਛਕਣ ਲੱਗ ਜਾ ਪੁੱਤ, ਪ੍ਰਸ਼ਾਦਾ ਛਕਣ ਲੱਗ ਜਾ ਬੱਚੇ, ਬੈਠਾ ਰਹਿ ਭਾਵੇਂ ਚਾਹੇ ਜਾਂ ਜਿੰਨਾ ਚਿਰ ਮਰਜ਼ੀ ਬੈਠਾ ਰਹੇ, ਪ੍ਰਸ਼ਾਦਾ ਤਾਂ ਛਕ ਲੈ ਪੁੱਤ। ਮੈਂ ਕਿਵੇਂ ਫਿਰੂੰਗੀ, ਅਸੀਂ ਕਿਵੇਂ ਫਿਰਦੇ ਆ ਯਾਰ। ਮੈਨੂੰ ਬਸ ਕਹਿੰਦਾ ਮੈਂ ਛਕ ਨੂੰ ਤੈਨੂੰ ਕੀ ਫਾਹਾ ਫਾਹਾ ਪੈ ਰਿਹਾ, ਮੈਨੂੰ ਸਭ ਕੁਛ ਬੋਲਦਾ ਪੁੱਤ। ਮੈਨੂੰ ਕਹਿੰਦਾ ਹੁਣ ਸਰਕਾਰਾਂ 'ਚ ਗੱਲ ਚੱਲੀ ਹੈ, ਕੋਈ ਨਾ ਮੈਂ ਆਪੇ ਛਕ ਲੂੰਗਾ, ਮੈਂ ਆਪੇ ਛਕ ਲੂੰ, ਮੈਨੂੰ ਕੋਈ ਨਹੀਂ, ਮੈਂ ਚੜ੍ਹਦੀ ਕਲਾ 'ਚ ਹਾਂ। ਬਸ ਐਂ ਕਹਿੰਦੇ ਪੁੱਤ ਰੋਜ਼ ਮੈਨੂੰ।
ਚੇ ਚੇਤਨ ਵੀਰ ਜੀ ਨੇ ਤਾਂ ਗੋਗਲੂਆਂ ਤੋਂ ਮਿੱਟੀ ਝਾੜੀ ਹੈ ਰਾਜੇ, ਉਹਨੇ ਤਾਂ ਗੋਗਲੂਆਂ ਤੋਂ ਮਿੱਟੀ ਝਾੜੀ ਹੈ, ਉਹਨੇ ਤਾਂ ਸਾਡਾ ਮਨ ਰੱਖਿਆ ਹੈ। ਅਗਰ ਉਹ ਕਰਨਾ ਚਾਹਣ ਤਾਂ ਇੱਕ ਘੰਟੇ ਦੇ ਵਿੱਚ ਸਭ ਕੁਝ ਕਰ ਸਕਦੇ ਨੇ। ਕੋਈ ਚੇਤਨ ਵਾਸਤੇ ਵੱਡੀ ਗੱਲ ਨਹੀਂ ਇਹ। ਇਹਨੇ ਕਿਹੜਾ ਰਕਬੇ ਮੰਗ ਲਏ, ਇਹਨੇ ਕਿਹੜਾ ਕੋਈ ਨੌਕਰੀਆਂ ਮੰਗ ਲੀਆਂ, ਇਹਨੇ ਕਿਹੜਾ ਕੋਈ ਦੁਨੀਆ ਦਾ ਰਾਜ ਪਾਠ ਮੰਗ ਲਿਆ। ਇਹ ਤਾਂ ਸਿਰਫ ਆਹ ਸੱਚੇ ਪਾਤਸ਼ਾਹ ਦੇ ਪਿਆਰ ਪਿੱਛੇ ਤੜਪ ਰਿਹਾ। ਸਾਰੇ ਮਜ਼ਹਬਾਂ ਦਾ, ਸਾਰੇ ਸੰਸਥਾਵਾਂ ਦਾ, ਸਭ ਦੇ ਹੀ ਇਹ ਪਿਆਰ ਸਭ ਦੇ ਪਿੱਛੇ ਕਹਿ ਰਹੇ ਨੇ। ਇਹ ਕਿਹੜਾ ਇਕੱਲੇ ਗੁਰੂ ਗ੍ਰੰਥ ਸਾਹਿਬ ਵਾਸਤੇ ਵੀ ਨਹੀਂ, ਕੁਰਾਨ ਵੀ, ਸ਼ਰੀਫ ਵੀ, ਸਭ ਹਿੰਦੂ ਮੁਸਲਮ ਸਭ ਵਾਸਤੇ ਕਹਿ ਰਿਹਾ ਵੀ ਸਾਰਿਆਂ ਦਾ, ਸਾਰਿਆਂ ਵਾਸਤੇ ਕਰੋ ਸਾਰੀ।
ਇਹ ਸਾਰਿਆਂ ਵਾਸਤੇ ਹੀ ਕਹਿ ਰਹੇ ਬੇਟੇ, ਉਹ ਚੇਤਨ ਜੇ ਕਰਨਾ ਹੋਵੇ ਤਾਂ ਚੇਤਨ ਕਰ ਸਕਦਾ ਹੈ। ਉੱਥੇ ਦਾ ਸਿਰਫ ਉਹਨੇ ਇੱਕ ਮਤਲਬ ਕਹਿ ਕੇ ਸਾਡਾ ਮਨ ਰੱਖਿਆ ਹੈ।
ਹੂੰ
ਉਹ ਜੇ ਮਨ ਰੱਖ ਸਕਦਾ ਤੇ ਉਹ ਅੱਜ ਇੱਥੇ ਵੀ ਆ ਸਕਦਾ ਸੀ।
ਬੇਬੇ, ਤੁਹਾਡੇ ਇਹ ਮਨ ਹਿਰਦੇ ਤੜਫਦੇ, ਜਿਹੜੇ ਬਹੁਤ ਵੱਡੇ ਵਿਦਵਾਨ ਕਹਾਉਂਦੇ ਨੇ, ਸਿੱਖ ਸੰਗਤਾਂ ਨੂੰ ਨਾਲ ਜੋੜਦੇ ਨੇ, ਉਹਨਾਂ ਨੂੰ ਦਿਖ ਨਹੀਂ ਰਹੇ ਇਹ ਤੁਹਾਡੇ ਅੱਖਾਂ ਦੇ ਹੰਝੂ, ਤੁਹਾਡੇ ਤੜਫਦੇ ਹਿਰਦੇ?
ਉਹ ਢੱਡਰੀਆਂ ਵਾਲਾ ਕਹਿੰਦਾ ਮੈਂ ਇੰਨਾ ਦਾਨੀ ਆ, ਇੰਨਾ ਪੁੰਨੀ ਆ, ਇੰਨਾ ਵਿਆਹ ਕਰਦਾ, ਜੇ ਕਰਦਾ, ਉਹ ਕਰਦਾ। ਹੁਣ ਇੱਕ ਇਨਸਾਨ, ਇੱਕ ਖਾਲਸਾ ਕਿਵੇਂ ਤਪਦੀ ਧੁੱਪ ਦੇ ਵਿੱਚ ਤੜਫ ਰਿਹਾ, ਢੱਡਰੀਆਂ ਵਾਲੇ ਦੇ ਨਾਲ ਕਿੰਨੀ ਸੰਗਤ ਜੁੜੀ ਹੋਈ ਹੈ। ਇੱਕ ਵਾਰੀ ਉਹ ਕਹਦੇ ਇੱਕ ਐਤਵਾਰ ਵੀ ਸਾਰੀ ਸੰਗਤ ਨੇ ਉੱਥੇ ਚੱਲਣਾ ਆਪਾਂ ਨੇ ਅਗਲੇ ਐਤਵਾਰ, ਐਨੇ 'ਚ ਹੀ ਸੱਚੇ ਪਾਤਸ਼ਾਹ ਦੀ ਕਿੰਨੀ ਧੰਨਵਾਦ ਹੋ ਜੂਗਾ ਵਾਹਿਗੁਰੂ ਦਾ।
ਹੂੰ
ਸਿਰਫ ਇੱਕ ਐਤਵਾਰ ਹੀ ਲਿਆਵੇ।
ਹੂੰ
ਫਿਰ ਮੈਂ ਥੜਾ ਸਾਹਿਬ ਗੁਰਦੁਆਰੇ ਅੱਜ ਐਤਵਾਰ ਹੈ, ਅੱਜ ਉੱਥੇ ਬਾਬਾ ਦੀਪ ਸਿੰਘ ਜੀ ਦਾ ਅ, ਚ- ਚਾਲੀਆ ਚਾ- ਉਹ ਚੱਲ ਰਿਹਾ ਚੁਪਹਿਰਾ ਸਾਹਿਬ।
ਹੂੰ
ਮੈਂ ਕਿਹਾ ਵੀ ਇੱਕ ਚੁਪਹਿਰਾ ਸਾਹਿਬ ਉੱਥੇ ਕੱਟ ਲਓ ਅੱਜ। ਉੱਥੇ ਹੁਣ ਜਾ ਕੇ ਦੇਖੋ ਥੜਾ ਸਾਹਿਬ ਗੁਰਦੁਆਰੇ ਘੱਟੋ ਘੱਟ ਕੋਈ ਹਜ਼ਾਰ ਬੰਦਾ ਬੈਠਾ ਹੋਣਾ ਸੰਗਤ ਦੇ ਰੂਪ 'ਚ, ਹਜ਼ਾਰ ਸੰਗਤ ਬੈਠੀ ਹੋਊਗੀ। ਜੇ ਉਹ ਸਾਰੇ ਇੱਕ ਚ- ਚੁਪਹਿਰਾ ਉਰੇ ਕੱਟ ਰਹੇ ਨੇ, ਕਿੱਡੀ ਕੁ ਗੱਲ ਹੈ।
ਹੂੰ
ਕੋਈ ਸੁਣ ਹੀ ਨਹੀਂ ਰਿਹਾ। ਜ਼ੁਲਮ ਤਾਂ ਇਹੀ ਬਹੁਤ ਵੱਡਾ, ਕੋਈ ਸੁਣ ਹੀ ਨਹੀਂ ਰਿਹਾ।
ਬੇਬੇ, ਜੇ ਕੋਈ ਕੱਲ ਨੂੰ ਭਾਣਾ ਵਾਪਰ ਗਿਆ ਫੇਰ ਬੜੇ ਇਹਨਾਂ ਦੇ ਨਾਮ ਤੇ ਰੋਟੀਆਂ ਸੇਕਣ ਆਉਣਗੇ।
ਫੇਰ ਤਾਂ ਬੇਟੇ ਤਮਾਸ਼ਾ ਦੇਖਣ ਬਹੁਤ ਬਹੁਤ ਆਣਗੇ, ਤਮਾਸ਼ਗੀਰੀ ਦੁਨੀਆ। ਫਿਰ ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਇਹ ਕਹੂੰਗੀ ਵੀ ਹੁਣ ਸਾਡੇ ਤਾਂ ਹੱਥ ਖੜੇ ਨੇ ਬਾਜਾਂ ਵਾਲਿਆ, ਤੂੰ ਹੀ ਦੇਖੀ, ਤੂੰ ਹੀ ਦੇਈ ਸਰਾਪ ਇਹਨਾਂ ਦੁਨੀਆ ਨੂੰ, ਤੂੰ ਹੀ ਸਮਝੀ ਇਹਨਾਂ ਲੋਕਾਂ ਨੂੰ, ਸਾਡੇ ਤਾਂ ਹੱਥ ਖੜੇ ਨੇ। ਤੂੰ ਹੀ ਹੈ ਸੱਚੇ ਪਾਤਸ਼ਾਹ ਸਰੂਪ ਮੇਰੇ ਵਾਹਿਗੁਰੂ, ਅਲੋਪ ਹੀ ਹੋ ਜਾਣ ਮੇਰੇ ਵਾਹਿਗੁਰੂ ਦਾ ਸਰੂਪ, ਕਿਸੇ ਨੂੰ ਦਰਸ਼ਨ ਹੀ ਨਾ ਹੋਵੇ ਮੇਰੇ ਵਾਹਿਗੁਰੂ ਦਾ। ਤੜਫ ਤੜਫ ਕੇ ਲੋਕ ਐਵੇਂ ਜਿਵੇਂ ਜਾਣ ਜਿਵੇਂ ਮੇਰਾ ਬੱਚਾ ਜਾ ਰਿਹਾ। ਐਸੇ ਤੇਰੀ ਤੜਫਣੀ ਸਾਰੀ ਦੁਨੀਆ, ਕਿਸੇ ਨੂੰ ਦਰਸ਼ਨ ਹੀ ਨਾ ਹੋਣ ਮੇਰੇ ਵਾਹਿਗੁਰੂ ਦੇ। ਮੈਂ ਇਹੀ ਅਰਦਾਸ ਬੇਨਤੀ ਕਰੂੰਗੀ ਮੇਰੇ ਸ- ਅਕਾਲ ਪੁਰਖ ਵਾਹਿਗੁਰੂ ਮੇਰੇ, ਉਹ ਇੱਕ ਗੁਰੂ ਨਹੀਂ ਦਸ ਗੁਰੂਆਂ ਦਾ ਸਰੂਪ ਹੈ, ਫੇਰ ਵੀ ਲੋਕਾਂ ਨੂੰ ਬਿਲਕੁਲ ਲੱਜਾ ਨਹੀਂ ਹੈਗੀ, ਫੇਰ ਵੀ ਲੋਕ ਕਮਾਲ ਕਰਦੇ ਨੇ। ਦਸ ਗੁਰੂਆਂ ਦਾ ਸਰੂਪ ਹੈ, ਇੱਕ ਗੁਰੂ ਨਹੀਂ ਹੈਗਾ ਉਹ। ਜਦੋਂ ਆਪਾਂ ਬਾਣੀ ਪੜ੍ਹਦੇ ਕਿਵੇਂ ਆ, ਅੱਜ ਚੁਪਹਿਰਾ ਥੜਾ ਸਾਹਿਬ ਕਿਵੇਂ ਪੜ੍ਹਦੇ ਨੇ, ਉਹੀ ਬਾਣੀ ਹੈ ਜਿਹੜੀ ਬਾਣੀ ਪਿੱਛੇ ਇਹ ਕਹਿ ਰਹੇ। ਜਾਂ ਸਾਨੂੰ ਬਾਣੀ ਦਾ ਪਿਆਰ ਹੀ ਨਹੀਂ, ਫਿਰ ਅਸੀਂ ਬਾਣੀ ਪੜ੍ਹਦੇ ਕਾਹਦੇ ਵਾਸਤੇ ਹਾਂ? ਅਸੀਂ ਬਾਣੀ ਕਿਉਂ ਪੜ੍ਹਦੇ ਹਾਂ ਜਾਂ ਸਾਨੂੰ ਬਾਣੀ ਨਾਲ ਪਿਆਰ ਹੀ ਨਹੀਂ, ਫਿਰ ਅਸੀਂ ਗਾਤਰੇ ਕਾਹਤੋਂ ਪਾਏ ਨੇ? ਤੁਸੀਂ ਜਾ ਕੇ ਦੇਖੋ ਗਾਤਰਿਆਂ ਵਾਲਾ ਐ ਨਿਕਲਣਗੇ ਗੁਰਦੁਆਰਿਆਂ ਦੇ ਵਿੱਚੋਂ ਜਦੋਂ ਕੋਈ ਪ੍ਰੋਗਰਾਮ ਹੋਣ ਤੋਂ। ਕੱਲ੍ਹ ਇੱਥੇ ਮੱਸਿਆ ਤੀ ਗੜੀ ਸਾਹਿਬ, ਇੱਥੇ ਇੰਨੀ ਭੀੜ ਤੀ ਕੋਈ ਹੱਦ ਨਹੀਂ। ਤੁਸੀਂ ਨਾ ਲੰਗਰ ਘਰ 'ਚ ਜਗ੍ਹਾ ਤੀ, ਨਾ ਦਰਬਾਰ ਸਾਹਿਬ 'ਚ ਜਗ੍ਹਾ ਤੀ, ਨਾ ਸਰੋਵਰ 'ਚ ਜਗ੍ਹਾ ਤੀ। ਉਹ ਦੁਨੀਆ ਕੀ ਕਰਦੀ ਫਿਰ? ਇਹ ਦਿਖਾਵਾ ਹੀ ਹੈ। ਫਿਰ ਉਹ ਇੱਕ ਦਿਖਾਵਾ ਆਈ ਕਾਹਦੇ ਵਾਸਤੇ? ਉੱਥੇ ਗੁਰੂ ਗੋਬਿੰਦ ਸਿੰਘ ਖਾ ਸਾਕਸ਼ਾਤ ਤਾਂ ਬੈਠੇ ਨਹੀਂ ਹੈਗੇ, ਉਹ ਤਾਂ ਗੁਰੂ ਗ੍ਰੰਥ ਸਾਹਿਬ ਹੀ ਹੈ। ਉਹ ਤਾਂ ਕਹਿ ਰਹੇ ਮੈਂ ਤਾਂ ਦਸੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆ ਸੀ, ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਆਏ ਨੇ। ਫਿਰ ਉਹ ਕਿਹੜੇ ਮੂੰਹ ਨਾਲ ਕਰਦੇ ਨੇ ਦਰਸ਼ਨ?
ਗੁਰੂ ਗ੍ਰੰਥ ਸਾਹਿਬ ਦਾ? ਜਦੋਂ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੀ ਨਹੀਂ ਹੈਗਾ, ਜਦੋਂ ਗੁਰੂ ਗ੍ਰੰਥ ਸਾਹਿਬ ਗੁਰੂ ਗੁਰੂ ਗ੍ਰੰਥ ਸਾਹਿਬ ਨਾਲੀਆਂ 'ਚ ਸਿੱਟਤਾ, ਰੂੜੀਆਂ ਤੇ ਸਿੱਟਤਾ, ਕਿਹੜੇ ਕਿਹੜੇ ਹਾਲ ਗੁਰੂ ਗ੍ਰੰਥ ਸਾਹਿਬ ਨਾਲ ਕਰਤੇ ਇਹਨਾਂ ਲੋਕਾਂ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੀ ਨਹੀਂ, ਫਿਰ ਉਹ ਕਿਹੜੇ ਮੂੰਹ ਨਾਲ ਮੱਥਾ ਟੇਕਣ ਆਉਂਦੇ ਨੇ ਗੁਰੂ ਘਰ ਦੇ? ਸੱਚੇ ਪਾਤਸ਼ਾਹ ਦੇ ਅੰਦਰ ਕਿਵੇਂ ਆ ਕੇ ਵੜਦੀ ਹੈ ਦੁਨੀਆ? ਕੀ ਸਮਝਦੀ ਹੈ ਦੁਨੀਆ ਗੁਰੂ ਗ੍ਰੰਥ ਸਾਹਿਬ ਨੂੰ?
ਬੇਬੇ, ਲਾਸਟ 'ਚ ਕੀ ਕਹੇਂਗੇ ਉਹ ਸੰਗਤ ਨੂੰ?
ਮੈਂ ਸੰਗਤ ਨੂੰ ਲਾਸਟ 'ਚ ਫੇਰ ਕਹਿਣੀ ਆ ਵੀ ਜੋ ਮੈਂ ਗੁੱਸੇ ਦੇ ਵਿੱਚ ਕਹਿਤਾ, ਮੈਂ ਤੜਫਦੀ ਹੋਈ ਨੇ ਕਹਿਤਾ, ਮੈਨੂੰ ਮਾਫ ਕਰਿਓ। ਫੇਰ ਵੀ ਇਸ ਮੋਰਚੇ ਦੇ ਵਿੱਚ ਆ ਕੇ ਮੇਰੇ ਬੱਚੇ ਦੀ ਮਦਦ ਕਰੋ।
ਸੋ ਜੀ।
ਪੁੱਤਰ ਜੀ, ਮੈਂ ਚੇਤਨ ਨੂੰ ਬਾਰ-ਬਾਰ ਕੇ, ਪੁੱਤਰ ਚੇਤਨ ਬੱਚੇ, ਮੈਂ ਹੱਥ ਜੋੜ ਕੇ ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਪੁੱਤ, ਜੇ ਤੂੰ ਸਾਡਾ ਰਿਸ਼ਤੇਦਾਰ ਹੈ ਬੱਚੇ, ਤੂੰ ਸਾਨੂੰ ਬਹੁਤ ਜ਼ਿਆਦਾ ਪਿਆਰ ਹੈ ਪੁੱਤ ਤੇਰਾ ਪਹਿਲੇ ਦਿਨ ਦਾ, ਅਸੀਂ ਛੋਟੇ ਜਿਹੇ ਦਾ ਤੇਰਾ ਪਿਆਰ ਕਰਦੇ ਹਾਂ ਪੁੱਤ, ਤੂੰ ਸਾਡੇ ਕੋਲੇ ਰਹਿੰਦਾ ਤੀ ਬੱਚੇ, ਅਸੀਂ ਤੇਰੇ ਨੂੰ ਮਿਲਦੇ ਜੁਲਦੇ ਤੇ ਪੁੱਤਰ ਤੂੰ ਇਹ ਜ਼ਰੂਰ ਇਹ ਗੱਲ ਨੂੰ ਉੱਤੇ ਚੱਕ ਬੇਟੇ, ਪਿੱਛੇ ਨਾ ਹੁਣ ਕਦਮ ਰੱਖੀ ਮੇਰੇ ਬੱਚੇ। ਮੈਂ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਕਰਦੀ ਹਾਂ ਚੇਤਨ ਬੱਚੇ, ਪਿੱਛੇ ਨਾ ਹੁਣ ਪੈਰ ਧਰੀ ਪੁੱਤਰ, ਹੁਣ ਤੂੰ ਬਹਾਲ ਸੱਚੇ ਪਾਤਸ਼ਾਹ ਦੇ ਕਾਨੂੰਨ ਕਰਾ ਕੇ ਹੀ ਪਿੱਛੇ ਹਟੀ ਮੇਰੇ ਬੱਚੇ, ਤੇਰੀ ਬਹੁਤ ਵੱਡੀ ਜਿੱਤ ਹੋਊਗੀ ਪੁੱਤ, ਬਹੁਤ ਵੱਡੀ ਜਿੱਤ ਹੋਊਗੀ ਚੇਤਨ ਬੇਟੇ, ਮੇਰੀ ਇਹੀ ਬੇਨਤੀ ਹੈ ਤੈਨੂੰ ਬਸ ਪੁੱਤ।
ਜੀ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੱਖ ਦੀਆਂ ਲਾਹਨਤਾਂ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਵੀ ਕਹਿੰਦੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਜਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਬਣਾਈ ਬੈਠੇ ਨੇ, ਜਿਹੜੇ ਸਾਡੇ ਆਗੂ ਕਹਾਉਂਦੇ ਨੇ, ਉਹਨਾਂ ਨੂੰ ਜੇ ਅੱਜ ਇੱਥੇ ਨਾ ਆਏ ਤਾਂ ਇਹਨਾਂ ਮਾਵਾਂ ਦੀਆਂ ਅੱਖਾਂ ਦਾ ਇੱਕ ਇੱਕ ਹੰਝੂ, ਮੂੰਹ ਚੋਂ ਨਿਕਲਿਆ ਇੱਕ ਇੱਕ ਬੋਲ ਉਹਨਾਂ ਦੀ ਰਾਤ ਦੀ ਨੀਂਦ ਹਰਾਮ ਕਰੂਗਾ। ਸੋ ਜ਼ਰੂਰ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਭਾਈ ਗੁਰਜੀਤ ਸਿੰਘ ਦੇ ਨਹੀਂ ਇਕੱਲੇ ਗੁਰੂ ਗ੍ਰੰਥ ਸਾਹਿਬ, ਸਾਰੀ ਦੁਨੀਆ ਦੇ ਨੇ। ਸੋ ਗੁਰੂ ਗ੍ਰੰਥ ਸਾਹਿਬ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਨੇ, ਜੋ ਬੇਅਦਬੀ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਮਿਲਣ। ਸੋ ਮਾਵਾਂ ਦੀਆਂ ਆਂਦਰਾਂ ਤੜਫਦੀਆਂ ਨੇ ਕਿਉਂਕਿ ਗਰਮੀ ਹੋ ਗਈ ਆ ਬਹੁਤ ਜ਼ਿਆਦਾ, ਉੱਤੇ ਬੈਠਣਾ ਵੀ ਬਹੁਤ ਔਖਾ ਏ। ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਪ੍ਰਸ਼ਾਦਾ ਪਾਣੀ ਆ ਉਹਦਾ ਤਿਆਗ ਕਰੀ ਬੈਠੇ ਨੇ, ਭੁੱਖ ਹੜਤਾਲ ਤੇ ਨੇ, ਤਰਲ ਪਦਾਰਥ ਸਕਦੇ ਨੇ। ਸੋ ਜ਼ਰੂਰ ਇੱਧਰ ਧਿਆਨ ਦਿੱਤਾ ਜਾਵੇ, ਜ਼ਰੂਰ ਆਉਣ। ਫਿਲਹਾਲ ਕਦੋਂ ਕਾਨੂੰਨ ਬਣਦੇ ਨੇ, ਕੀ ਹੁੰਦਾ ਤਾਂ ਸਮਾਂ ਦੱਸੂਗਾ। ਧੰਨਵਾਦ ਜੀ।